ਸਾਡੇ ਮੁੰਡਿਆਂ ਨੂੰ ਕਾਮਯਾਬ ਕਰਨਾ, ਪੰਜਾਬੀਆਂ ਨੂੰ ਕਾਮਯਾਬ ਕਰਨਾ ਤਾਂ ਸਾਨੂੰ ਇਹਨਾਂ ਦਾ ਸਾਥ ਦੇਣਾ ਪਊਗਾ। ਹੁਣ ਆਹ ਦੋ ਤੁਸੀਂ ਦੇਖ ਸਕਦੇ ਹੋ, ਇੱਕ 14 ਸਾਲ ਦਾ ਜਿਹੜਾ ਸਿੰਘ ਹੈ, ਇੱਕ 12 ਸਾਲ ਦਾ।
ਆਏ ਸੀ, ਮੈਂ granthi singh ਵੀ ਰਿਹਾ ਵਾਂ।
ਜੀ।
ਪਰ 4000 ਤੇ ਸੀ।
4500 ਤੇ ਜੀ?
4500 ਤੇ।
ਬਿਲਕੁਲ ਸਹੀ ਸੁਣ ਰਹੇ ਹਾਂ ਕਿ ਤੁਸੀਂ ਪਹਿਲਾਂ ਗੁਰੂ ਘਰ ਦੇ ਵਿੱਚ granthi singh ਦੀ ਸੇਵਾ ਨਿਭਾ ਰਹੇ ਸੀ, ਤਨਖਾਹ ਘੱਟ ਹੋਣ ਕਾਰਨ ਤੁਸੀਂ ਉਹ ਕੰਮ ਛੱਡਿਆ ਜੀ।
ਹਾਂਜੀ। ਲਾਸਟ ਵਿੱਚ ਸਿਲੰਡਰ ਤੱਕ ਨਹੀਂ ਦਿੱਤਾ ਸੀ ਤੇ ਫਿਰ ਮੈਂ ਛੱਡਣਾ ਪਿਆ ਸਾਨੂੰ ਕੰਮ। ਬਾਹਰ ਜਾਣੋਂ ਨਾਲ ਚੰਗਾ ਵਾ ਕਿ ਆਪਣੇ ਪੰਜਾਬ 'ਚ ਰਹੀਏ।
ਚੱਪਣੀ 'ਚ ਨੱਕ ਡਬੋ ਕੇ ਮਰ ਜਾਓ।
ਵੀ ਕਹਿ ਰਹੇ ਸੀ ਕਿ ਚੱਪਣੀ 'ਚ ਜਿਹੜਾ ਹੈ ਨਾ ਨੱਕ ਡੁਬੋ ਕੇ ਮਰ ਜਾਣਾ ਚਾਹੀਦਾ ਹੈ ਨਾ ਇਹੋ ਜਿਹੇ ਪੰਜਾਬੀਆਂ ਨੂੰ।
ਬਈ ਜਦੋਂ ਸੁਣਿਆ ਵੀ granthi singh ਸੀ ਤੇ 4500 ਤੇ, ਤਾਂ ਮੈਨੂੰ ਫਿਰ ਹੋਰ ਚੜ੍ਹ ਜਾਂਦਾ ਮੈਂ ਵੀ ਯਾਰ ਇਹੋ ਜਿਹੀਆਂ ਕਮੇਟੀਆਂ, ਗੁਰੂ ਘਰ ਦੇ ਵਜ਼ੀਰ ਨੇ ਯਾਰ, ਵਜ਼ੀਰਾਂ ਨੂੰ ਤੁਸੀਂ 4500, 5000, 6000 ਤਨਖਾਹ ਦਿਓਗੇ? ਕੋਈ ਬਾਹਰੋਂ ਪ੍ਰਾਹੁਣਾ ਆਇਆ, 10-20 ਹਜ਼ਾਰ ਅਸੀਂ ਉੱਥੇ ਵਾਰ ਦੇਣਾ ਹੈ, ਠੀਕ ਹੈ। ਤੇ ਜਦੋਂ ਅਸੀਂ ਪਾਠੀ ਸਿੰਘ ਨੂੰ ਭੇਟਾ ਦੇਣੀ ਹੈ ਤਾਂ ਚੀਸ ਪੈਂਦੀ ਆ। ਜੇ ਇਹਨਾਂ ਨੇ ਮੰਗ ਲਿਆ ਤਾਂ ਹੈ 10,000, ਉੱਥੇ ਸਾਡਾ ਮੂੰਹ ਐ ਹੋ ਜਾਂਦਾ ਹੈ। ਤੇ ਕੁੜੀਆਂ ਤੋਂ ਅਸੀਂ ਉੱਥੇ ਜਾਂ ਕੋਈ ਗਾਇਕ ਲੱਗ ਗਿਆ, ਉੱਥੇ ਅਸੀਂ ਲੱਖ ਲੱਖ ਰੁਪਈਆ ਉੱਤੋਂ ਵਾਰ ਦੇਣਾ, ਉੱਥੇ ਸਾਨੂੰ ਕੋਈ ਚੀਜ਼ ਨਹੀਂ। ਸੋ ਇਹ ਸਾਡੇ ਲਈ, ਸਾਡੀ ਕੌਮ ਲਈ ਬੜੀ ਸ਼ਰਮ ਦੀ ਗੱਲ ਆ। ਪੱਛਮ 'ਚ ਜਾ ਕੇ ਅਸੀਂ ਝਾੜੂ ਵੀ ਲਾ ਲੈਣੇ ਨੇ, ਕੈਨੇਡਾ ਵਰਗੇ ਮੁਲਕਾਂ 'ਚ ਅਸੀਂ ਟਾਇਲਟ ਤੱਕ ਸਾਫ਼ ਕਰਨੀਆਂ ਨੇ ਕੈਨੇਡਾ ਅਮਰੀਕਾ ਜਾ ਕੇ, ਪਰ ਇੱਥੇ ਅਸੀਂ ਆਪਦੇ ਕੰਮ ਨਹੀਂ ਕਰਨੇ। ਆ ਦੋਨੇ, ਇਹ ਇੱਕ ਅੱਜ ਇਹ ਵੱਡਾ, ਛੋਟਾ 12 ਸਾਲ ਦਾ ਹੈ, ਹਨਾ, ਅੱਜ ਉਹ ਭਚੰਗੀ ਆਏ ਨਹੀਂ, ਇਹਨਾਂ ਨੂੰ ਤਾਂ ਕੋਈ ਸ਼ਰਮ ਨਹੀਂ ਯਾਰ, ਹਨਾ। ਆਪਣੇ ਬਾਈ ਜੀ ਖੜੇ ਨੇ, ਇਹ ਵੀ ਤਾਂ ਕਰਦੇ ਨੇ ਯਾਰ, ਕੰਮ 'ਚ ਕਾਹਦੀ ਸ਼ਰਮ? ਜੋ ਤੁਸੀਂ ਕੰਮ 'ਚ ਸ਼ਰਮ ਕਰਨ ਲੱਗ ਗਏ ਨਾ, ਫਿਰ ਤਾਂ ਬਾਈ ਸਾਡਾ ਵਿਨਾਸ਼ ਨਿਸ਼ਚਿਤ ਹੈ।
ਸਿੱਖ ਪੰਥ ਦੀ ਸਰਮੌਰ ਸੰਸਥਾ ਹੈ sgpc, ਉਹਨਾਂ ਵੱਲੋਂ ਅਜਿਹੇ ਜਿਹੜੇ ਗੁਰੂ ਘਰ ਦੇ ਵਜ਼ੀਰਾਂ ਨੂੰ ਕਿਉਂ ਨਜ਼ਰਅੰਦਾਜ਼ ਕੀਤਾ ਜਾ ਰਿਹਾ? ਕੋਈ ਪਾਲਿਸੀ ਨਹੀਂ ਬਣ ਸਕਦੀ ਕਿ ਘੱਟੋ ਘੱਟ ਗੁਰੂ ਘਰ ਦੇ ਜਿਹੜੇ ਪਾਠੀ ਸਿੰਘ ਦੀ ਸੇਵਾ ਇੰਨੀ ਹੋਣੀ ਚਾਹੀਦੀ ਹੈ, ਜਾਂ ਨਿਰਧਾਰਤ ਨਹੀਂ ਕੀਤੀ ਜਾ ਸਕਦੀ?
ਕਮੇਟੀ ਤੁਹਾਡੀ ਆਪਸ ਵਿੱਚ ਲੜਾਈ, ਆਪਸ ਵਿੱਚ ਚੇਂਜ ਆ, ਇਹਦੇ ਵਿੱਚ ਗ੍ਰੰਥੀ ਦੀ ਕੀ ਗਲਤੀ ਆ? ਸਰਕਾਰਾਂ ਬਦਲਦੀਆਂ ਨੇ, ਕੋਈ ਸਰਕਾਰੀ ਜਿਨ੍ਹਾਂ ਦੀ ਨੌਕਰੀ ਹੁੰਦੀ, ਕੋਈ ਕਮਿਸ਼ਨਰ ਹੋਵੇ, ਪੁਲਿਸ ਵਾਲੇ, ਉਹ ਤਾਂ ਚੇਂਜ ਨਹੀਂ ਹੁੰਦੇ, ਤੇ ਅਸੀਂ ਕਿਉਂ ਚੇਂਜ ਹੋਈਏ?
ਅੱਛਾ, ਕਮੇਟੀ ਬਦਲਣ ਦੇ ਨਾਲ ਨਾਲ granthi singh ਵੀ ਬਦਲ ਦਿੱਤੇ ਉਹਨਾਂ ਨੇ।
ਉਹਨਾਂ ਮੈਂ ਕਿਹਾ ਮੈਨੂੰ ਕਹਿਤਾ, ਜਵਾਬ ਦੇਤਾ 4 ਮਹੀਨੇ ਬਾਅਦ, ਜੇ ਸਾਡਾ ਬੰਦਾ ਆ ਗਿਆ ਤਾਂ ਤੁਸੀਂ ਜਾਓ।
ਹਾਲਾਤ ਇਹ ਬਣਨੇ ਨੇ ਤੁਹਾਨੂੰ ਆਉਣ ਵਾਲੇ ਥੋੜੇ ਸਮੇਂ ਦੇ ਵਿੱਚ। ਇੱਥੇ ਜਦੋਂ ਚਾਰ ਬੰਦੇ ਦਾਗ ਲਾਉਣ ਲੈ ਕੇ ਜਾਣਾ, ਮਾਫ ਕਰੋ ਮੇਰੇ ਸ਼ਬਦ ਇਹ ਝੂਠ ਨਿਕਲਣ, ਤਾਂ ਤੁਹਾਨੂੰ ਚਾਰ ਮੁੰਡੇ ਨਹੀਂ ਥਿਆਉਣੇ ਜਮਾਂ।
ਕਿਸੇ ਗ੍ਰੰਥੀ ਤੋਂ ਪੁੱਛ ਲਓ ਬਈ ਤੁਸੀਂ ਆਪਣਾ ਬੱਚਾ ਗ੍ਰੰਥੀ ਬਣਾਓਗੇ, ਉਹਨੇ ਨਾ ਹੀ ਕਹਿਣਾ ਹੈ।
ਇੱਥੇ ਸਾਨੂੰ ਆਹ rehdi ਤੇ ਖੜਨ ਨੂੰ ਮੈਨੂੰ ਉਹ ਲੱਗ ਰਿਹਾ ਵੀ ਹਾਂ ਭਾਈ ਮੈਨੂੰ ਆਹ ਸ਼ਰਮ ਆ ਰਹੀ ਹੈ। ਜਦੋਂ ਕੈਨੇਡਾ 'ਚ ਜਾ ਕੇ ਅਸੀਂ ਬਾਥਰੂਮ ਸਾਫ਼ ਕਰਨੇ, ਉਦੋਂ ਸ਼ਰਮ ਨਹੀਂ ਆਉਂਦੀ? ਜਦੋਂ ਅਸੀਂ ਜਾ ਕੇ ਗੋਰਿਆਂ ਦੀਆਂ ਟਾਇਲਟਾਂ ਸਾਫ਼ ਕਰਨੀਆਂ, ਉਦੋਂ ਸਾਨੂੰ ਸ਼ਰਮ ਨਹੀਂ ਆਉਂਦੀ?
ਮੇਰੀ ਉਮਰ 14 ਸਾਲ ਆ ਜੀ।
ਜੀ।
ਤੇ ਕੰਮ 'ਚ ਕਾਹਦੀ ਸ਼ਰਮ ਹੁੰਦੀ ਹੈ ਜੀ? ਇਹਦੇ ਤਾਂ ਕੋਈ ਸ਼ਰਮ ਨਹੀਂ।
ਆਉਣ ਵਾਲੇ ਟਾਈਮ 'ਚ ਜਿਵੇਂ ਪੰਜਾਬ ਦੇ ਵਿੱਚ ਪ੍ਰਵਾਸੀ ਬਦਲ ਜ਼ਿਆਦਾ ਭਈਏ ਲੋਕ ਵੱਧਦੇ ਜਾ ਰਹੇ ਨੇ, ਤੇ ਮੈਂ ਕਈ ਭਈਆਂ ਨੂੰ ਵੇਖਿਆ ਉਹ ਸਰਦਾਰ ਬਣ ਚੁੱਕੇ ਨੇ, ਤੇ ਉਹੀ ਗ੍ਰੰਥੀ ਜ਼ਿਆਦਾਤਰ ਫਿਰ ਬਣਨਗੇ, ਹੋਰ ਕੀ ਆ। ਤੁਹਾਡੇ ਸਿਰ ਤੇ ਮੈਂ ਕੰਮ ਸ਼ੁਰੂਆਤ ਕੀਤਾ ਵਾ, ਤੇ ਸਾਥ ਦਿਓ ਮੇਰਾ, ਤਾਂ ਕਿ ਮੇਰੇ ਬੱਚੇ ਵੀ ਕਿਸੇ ਲਾਇਕ ਹੋ ਜਾਣ।
ਇਹ ਨੰਬਰ ਹੈ ਇਹਨਾਂ ਦਾ, ਮੋਬਾਈਲ ਨੰਬਰ ਇੱਥੇ ਲਿਖਿਆ ਸਿੱਧਾ। ਯਾਰ ਇਹਨਾਂ ਦੀ ਜੇ ਤੁਸੀਂ ਕੋਈ ਮਦਦ ਕਰ ਸਕੋ ਖਾਲਸਾ ਜੀ ਦੀ, ਕੋਈ ਵੀ ਤੁਸੀਂ ਇਹਨਾਂ ਦੇ ਬੇਟੇ ਦੇਖ ਲਏ, ਮੈਂ ਇਹ ਨਹੀਂ ਕਹਿ ਰਿਹਾ ਵੀ ਹਾਂ ਭਾਈ ਇਹ ਕੰਮ ਨਹੀਂ ਕਰ ਸਕਦੇ, ਕੰਮ ਕਰ ਰਹੇ ਨੇ। ਕੰਮ ਨੂੰ ਥੋੜਾ ਹੋਰ ਮਾਡਰਨ ਬਣਾਉਣ ਦੇ ਲਈ ਮੰਨ ਲਓ ਇਹਨਾਂ ਦੀ rehdi ਵਧੀਆ ਬਣ ਜਾਵੇ ਤਾਂ ਇਸ ਨੰਬਰ ਤੇ ਸਿੱਧਾ ਤੁਸੀਂ ਇਹਨਾਂ ਨਾਲ ਸੰਪਰਕ ਕਰੋਗੇ, ਸਰਦਾਰ ਜੀ ਫੋਨ ਚੱਕਣਗੇ।
ਸਤਿ ਸ਼੍ਰੀ ਅਕਾਲ ਜੀ ਦੋਸਤੋ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਹਾਂ ਸਿਮਰਨਜੀਤ ਸਿੰਘ ਢਿੱਲੋਂ। ਦੋਸਤੋ, ਅਕਸਰ ਹੀ ਤੁਸੀਂ ਟਰੱਕਾਂ ਬੱਸਾਂ ਤੇ ਲਿਖਿਆ ਹੋਇਆ ਪੜ੍ਹਿਆ ਹੋਊਗਾ ਕਿ ਜਿਹਨੂੰ ਕੰਮ ਕਰਨ ਦਾ ਤਰੀਕਾ ਉਹਦਾ ਇੱਥੇ ਹੀ ਅਮਰੀਕਾ। ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਚਰਚਾਵਾਂ ਹੁੰਦੀਆਂ ਨੇ ਕਿ ਭਾਈ ਪੰਜਾਬ ਦੇ ਵਿੱਚ ਕੰਮ ਨਹੀਂ ਹੈਗਾ, ਜਿਸ ਨੂੰ ਲੈ ਕੇ ਪੰਜਾਬੀ ਪ੍ਰਵਾਸ ਕਰ ਰਹੇ ਨੇ, ਪੰਜਾਬ ਛੱਡ ਰਹੇ ਨੇ। ਪਰ ਬਹੁਤੇ ਲੋਕ ਅਜਿਹੇ ਨੇ ਜਿਨ੍ਹਾਂ ਨੂੰ ਪੰਜਾਬ ਦੇ ਨਾਲ ਪਿਆਰ ਹੈ, ਉਹ ਚਾਹੁੰਦੇ ਨੇ ਕਿ ਅਸੀਂ ਪੰਜਾਬ ਦੇ ਵਿੱਚ ਹੀ ਰਹਿ ਕੇ ਕੰਮ ਕਰਨਾ ਹੈ, ਜਿਸ ਦੀ ਇੱਕ ਮਿਸਾਲ ਹੈ ਇਹ ਭਾਈ ਸਾਹਿਬ ਹੁਣੀ। khalsa ji fast food rehdi ਤੇ ਅਸੀਂ ਪਹੁੰਚੇ ਹਾਂ। ਇੱਕ ਛੋਟਾ ਜਿਹਾ ਸਟਾਲ ਇਹਨਾਂ ਵੱਲੋਂ ਲਗਾਇਆ ਗਿਆ ਹੈ ਜਗਰਾਉਂ ਦੇ ਵਿੱਚ। ਤਾਂ ਇਹ ਭਾਈ ਸਾਹਿਬ ਹੋਰੀ ਕੁਝ ਸਮਾਂ ਪਹਿਲਾਂ ਗੁਰੂ ਘਰ ਦੇ ਵਿੱਚ granthi ਸਾਹਿਬ ਦੀ ਸੇਵਾ ਨਿਭਾ ਰਹੇ ਸੀ, ਤਾਂ ਜਿਸ ਦੇ ਚੱਲਦਿਆਂ ਤਨਖਾਹ ਘੱਟ ਹੋਣ ਕਾਰਨ ਇਹਨਾਂ ਵੱਲੋਂ ਕੰਮ ਛੱਡਿਆ ਗਿਆ ਤੇ ਇਹ rehdi ਲਗਾਈ ਗਈ। ਗੱਲਬਾਤ ਕਰਦੇ ਹਾਂ, ਭਾਈ ਸਾਹਿਬ ਹੋਰੀ ਸਾਡੇ ਨਾਲ ਮੌਜੂਦ ਨੇ। ਤਾਂ ਭਾਈ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਹਾਲ ਚਾਲ, ਠੀਕ ਠਾਕ ਹੋ ਜੀ?
ਜੀ, ਕਿਰਪਾ ਮਾਲਕੋ।
ਟਾਈਮ ਹੈਗਾ ਜੀ, ਇੱਧਰਲੇ ਪਾਸੇ ਆ ਜਾਓ, ਆਪਾਂ ਤੁਹਾਡੇ ਨਾਲ ਗੱਲਬਾਤ ਕਰਨੀ ਹੈ। ਤੇ ਇਹ ਭਾਈ ਸਾਹਿਬ ਹੁਣੀ ਹੈਗੇ ਨੇ। ਭਾਈ ਸਾਹਿਬ, ਕੀ ਨਾਮ ਹੈ ਜੀ ਤੁਹਾਡਾ?
ਪਰਮਜੀਤ ਸਿੰਘ।
ਅੱਛਾ ਜੀ, ਪਰਮਜੀਤ ਜੀ ਸਿੰਘ ਜੀ, ਮੈਂ ਇਹ ਬਿਲਕੁਲ ਸਹੀ ਸੁਣ ਰਿਹਾ ਕਿ ਤੁਸੀਂ ਪਹਿਲਾਂ ਗੁਰੂ ਘਰ ਦੇ ਵਿੱਚ granthi singh ਦੀ ਸੇਵਾ ਨਿਭਾ ਰਹੇ ਸੀ, ਤਨਖਾਹ ਘੱਟ ਹੋਣ ਕਾਰਨ ਤੁਸੀਂ ਉਹ ਕੰਮ ਛੱਡਿਆ ਜੀ?
ਹਾਂਜੀ ਹਾਂਜੀ ਹਾਂਜੀ। ਹਾਂਜੀ। ਬਾਜੀ ਕੀ ਕਰੀਏ, ਤਨਖਾਹਾਂ ਬਿਲਕੁਲ ਘੱਟ ਨੇ। ਲਾਸਟ ਵਿੱਚ ਸਿਲੰਡਰ ਤੱਕ ਨਹੀਂ ਦਿੱਤਾ ਸੀ ਤੇ ਫਿਰ ਮੈਂ ਛੱਡਣਾ ਪਿਆ ਸਾਨੂੰ ਕੰਮ, ਤੇ ਫਿਰ ਆਪਣਾ ਆਹ ਕੰਮ ਜਿਹੜਾ ਖੋਲ੍ਹਣਾ ਪਿਆ। ਕਿਤੇ ਬਾਹਰ ਜਾਣ ਨਾਲ ਚੰਗਾ ਵਾ ਕਿ ਆਪਣੇ ਪੰਜਾਬ 'ਚ ਰਹੀਏ, ਕੋਈ ਫਾਇਦਾ ਨਹੀਂ ਬਾਹਰ ਜਾਣ ਨਾਲੋਂ, ਕੋਈ ਸ਼ਰਮ ਨਹੀਂ, ਆਪਣੇ ਚਾਹੀ ਰੇਹੜੀ ਸੜਕ ਤੇ ਵੀ ਆ ਕੇ ਕੰਮ ਕਰੀਏ।
ਅੱਛਾ ਦਰਸ਼ਕੋ, ਤੁਹਾਨੂੰ ਇਹ ਜ਼ਰੂਰ ਦੱਸ ਦਈਏ, ਸਭ ਤੋਂ ਪਹਿਲਾਂ ਇਹ ਵੀਡੀਓ ਜਗਰਾਉਂ ਦਾ ਜਿਹੜਾ ਮਸ਼ਹੂਰ ਚਿਹਰਾ ਹੈ sukh jagraon, ਤੁਸੀਂ ਹਰ ਕੋਈ ਜਾਣਦੇ ਹੋਵੋਗੇ, ਉਹਨਾਂ ਨੇ ਇਹ ਵੀਡੀਓ ਅਪਲੋਡ ਕੀਤੀ ਸੀ। ਤਾਂ sukh jagraon ਕੁਦਰਤੀ ਇੱਥੇ ਭਾਈ ਹੁਣੀ ਪਹੁੰਚ ਗਏ ਆ, ਗੱਲਬਾਤ ਕਰਦੇ ਆ। ਭਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ?
ਕੀ ਹਾਲ ਚਾਲ, ਠੀਕ ਹੋ ਜੀ?
ਸ਼ੁਕਰ ਕਿਰਪਾ ਪ੍ਰਮਾਤਮਾ ਦੀ।
ਅੱਛਾ ਬਾਈ ਜੀ, ਮੈਂ ਹੈ ਨਾ ਤੁਹਾਡੀ ਵੀਡੀਓ ਦੇਖ ਕੇ ਅਸੀਂ ਇਹ ਇੰਟਰਵਿਊ ਕਰਨ ਆਏ ਆ। ਇਹ ਕਿ ਤੁਹਾਨੂੰ ਕਿਉਂ ਇਹ ਹੈ ਨਾ ਤੁਹਾਡੇ ਜ਼ਿਹਨ ਦੇ ਵਿੱਚ ਖਿਆਲ ਕਿਉਂ ਆਉਂਦਾ ਵੀ ਭਾਈ ਪੰਜਾਬੀਆਂ ਨੂੰ ਪ੍ਰਮੋਟ ਕਰੀਏ ਜਾਂ ਜਿਹੜੇ ਆਪਣੇ ਲੋਕ ਮਿਹਨਤਕਸ਼ ਨੇ, ਮਿਹਨਤ ਕਰਦੇ ਨੇ, ਉਹਨਾਂ ਦੀ ਵੀਡੀਓ ਬਣਾ ਕੇ ਅਪਲੋਡ ਕਰੀਏ?
ਨਹੀਂ ਬਿਲਕੁਲ, ਦੇਖੋ ਪਤਾ ਕੀ ਹੈ, ਸਾਡੇ ਜਿਹੜੇ ਲੋਕ ਨੇ।
ਪੰਜਾਬੀ ਅਸੀਂ ਕਿੱਤੇ ਤੋਂ ਭੱਜ ਰਹੇ ਹਾਂ। ਅਸੀਂ ਪੰਜਾਬ ਤੋਂ ਭੱਜ ਕੇ ਜਿਵੇਂ ਕੈਨੇਡਾ ਵਰਗੇ ਮੁਲਕਾਂ 'ਚ ਪੱਛਮ ਵੱਲ ਨੂੰ ਭੱਜ ਰਹੇ ਹਾਂ, ਜਿੱਥੇ ਨਿਰੀ ਬਰਫ਼ ਹੈ, ਬਰਫ਼ ਹੈ। ਤੇ ਇਸ ਵੀਰ ਨੇ ਬਹੁਤ ਸੋਹਣਾ ਉਪਰਾਲਾ, ਜਦੋਂ ਮੈਨੂੰ ਕਿਸੇ ਨੇ ਦੱਸਿਆ ਤਾਂ ਮੈਂ ਆਇਆ, ਕਿਉਂਕਿ ਜਦੋਂ ਮੈਂ ਜਗਰਾਉਂ ਆਉਂਦਾ ਤਾਂ ਮੈਂ ਸਕੂਟਰੀ ਤੇ ਜਾਂ ਮੋਟਰਸਾਈਕਲ ਤੇ ਸਾਰੇ ਘੁੰਮਦਾ ਰਹਿਣਾ। ਇੱਦਾਂ ਦੀਆਂ ਚੀਜ਼ਾਂ ਮੈਨੂੰ ਫਿਰ ਖੁਸ਼ੀ ਹੁੰਦੀ ਆ। ਮੈਂ ਹੁਣ ਇਹ ਵੀ ਦੇਖ ਰਿਹਾ ਵੀ ਇਹਨਾਂ ਦੀ ਜਿਹੜੀ ਆਹ rehdi ਹੈ, ਇਹ ਥੋੜ੍ਹਾ ਅੱਗੇ ਕਰਾਈ ਜਾਵੇ, ਵੀ ਜਿੱਥੇ ਮੇਨ ਲੱਗਦੀਆਂ ਨੇ ਉਹਨਾਂ ਦੇ ਵਿੱਚ ਕਰਵਾਈ ਜਾਵੇ। ਸੋ ਇਸ ਲਈ ਜ਼ਰੂਰੀ ਹੈ ਸਾਡੇ ਬੰਦਿਆਂ ਨਾਲ ਸਾਨੂੰ ਖੜ੍ਹਨਾ ਪਊਗਾ। ਮੇਰੀ ਤਾਂ ਸਿੰਪਲ ਜਿਹੀ ਗੱਲ ਹੈ, ਜੇ ਅਸੀਂ ਚਾਹੁੰਦੇ ਹਾਂ ਕਿ ਪੰਜਾਬੀ ਆਰਥਿਕ ਪੱਖੋਂ ਤਗੜੇ ਹੋਣ ਤਾਂ ਸਾਨੂੰ ਆਪਦਿਆਂ ਨਾਲ ਖੜ੍ਹਨਾ ਪਊਗਾ ਭਾਈ। ਇਹ ਸਾਡੇ ਆਪਦੇ ਨੇ, ਗੁਰਸਿੱਖ ਨੇ ਦੋਨੇ ਬਾਈ ਜੀ ਦੇ ਬੇਟੇ, ਤੁਸੀਂ ਦੇਖਿਆ ਇਹਨਾਂ ਬਾਰੇ। ਤੇ ਖਾਸ ਚੀਜ਼ ਜਦੋਂ ਉਦੋਂ ਪਈ ਜਦੋਂ ਸੁਣਿਆ ਵੀ granthi singh ਸੀ ਤੇ 4500 ਤੇ, ਤਾਂ ਮੈਨੂੰ ਫਿਰ ਹੋਰ ਚੜ੍ਹ ਜਾਂਦਾ ਮੈਂ ਵੀ ਯਾਰ ਇਹੋ ਜਿਹੀਆਂ ਕਮੇਟੀਆਂ, ਗੁਰੂ ਘਰ ਦੇ ਵਜ਼ੀਰ ਨੇ ਯਾਰ, ਵਜ਼ੀਰਾਂ ਨੂੰ ਤੁਸੀਂ 4500, 5000, 6000 ਤਨਖਾਹ ਦਿਓਗੇ, ਜਦ ਕਿ ਇਹਨਾਂ ਨੂੰ ਤਾਂ ਘੱਟੋ ਘੱਟ 25 ਤੋਂ 30,000 ਦੇਣੀ ਚਾਹੀਦੀ ਹੈ, ਕਿਉਂਕਿ ਸਾਡੇ ਬੱਚਿਆਂ ਨੂੰ ਇਹਨਾਂ ਨੇ ਸਿਖਾਉਣਾ ਹੈ। ਸੋ ਇਸ ਲਈ ਮੈਨੂੰ ਇਹ ਬੜੀ ਚੀਜ਼ ਸੁੱਟਦੀ ਹੁੰਦੀ ਹੈ। ਤੁਹਾਡਾ ਵੀ ਧੰਨਵਾਦ, ਬਾਈ ਥਲੀ ਦਾ ਧੰਨਵਾਦ, ਉਹਨੇ ਇਹ ਤੁਹਾਨੂੰ ਉਪਰਾਲਾ ਕੀਤਾ ਵੀ ਇੱਥੇ ਜਾ ਕੇ ਇਹਨਾਂ ਦੀ ਵੀਡੀਓ ਬਣਾਓ। ਸੋ ਤੁਹਾਡਾ ਵੀ ਧੰਨਵਾਦ ਹੈ punjabi lok ਦਾ, ਮੈਂ ਤਾਂ ਕਹਿੰਦਾ ਯਾਰ।
ਅੱਛਾ, ਜਿਹੜੇ ਗੁਰੂ ਘਰ ਦੇ ਵਜ਼ੀਰਾਂ ਦਾ ਤੁਸੀਂ ਜ਼ਿਕਰ ਕਰ ਰਹੇ ਸੀਗੇ, ਤੁਸੀਂ ਵੀਡੀਓ 'ਚ ਇਹ ਵੀ ਕਹਿ ਰਹੇ ਸੀਗੇ ਕਿ ਚੱਪਣੀ 'ਚ ਜਿਹੜਾ ਹੈ ਨਾ ਨੱਕ ਡੁਬੋ ਕੇ ਮਰ ਜਾਣਾ ਚਾਹੀਦਾ ਹੈ ਨਾ ਇਹੋ ਜਿਹੇ ਪੰਜਾਬੀਆਂ ਨੂੰ। ਫਿਰ ਇਹ ਕਿਉਂ ਜਿਹੜੇ ਗੁਰੂ ਘਰ ਦੇ ਵਜ਼ੀਰ ਨੇ ਗੁਰੂ ਘਰ ਬਾਰੇ ਦੱਸਣਗੇ ਜਾਂ ਇਤਿਹਾਸ ਨੂੰ ਦੱਸਣ ਵਾਸਤੇ ਉਹਨਾਂ ਨੂੰ ਗੁਰੂ ਘਰ ਦੇ ਵਜ਼ੀਰ ਲਾਇਆ ਜਾਂਦਾ, ਉਹਨਾਂ ਦੀ ਤਨਖਾਹ ਇੰਨੀ ਕਿਉਂ ਘੱਟ ਹੁੰਦੀ ਹੈ ਜੀ?
ਦੇਖੋ, ਇਹੀ ਤਾਂ ਸਾਡੇ ਮਾੜੇ ਕਰਮ, ਮੈਂ ਸਮਝਦਾ ਇਹਨਾਂ ਦਾ ਨਹੀਂ, ਸਾਡੇ ਮਾੜੇ ਕਰਮ। ਅਸੀਂ ਇੰਨੀ ਸਾਡੀ ਕੌਮ ਜਿਹੜੀ ਨਿਘਾਰ ਵੱਲ ਜਾ ਰਹੀ ਹੈ, ਉਹਦਾ ਮੇਨ ਕਾਰਨ ਇਹ ਹੈ ਅਸੀਂ ਗੁਰੂ ਘਰ ਦੇ ਵਜ਼ੀਰਾਂ ਨੂੰ ਜਿਹੜੀ ਅਹਿਮੀਅਤ ਦੇਣੀ ਛੱਡਤੀ ਯਾਰ। ਅਸੀਂ ਡਾਂਸਰ ਨੱਚਦੀ ਐਂ ਕਰਕੇ 100-100 ਦੇ ਨੋਟ ਉਹ ਤੋਂ ਵਾਰ ਕੇ ਅਸੀਂ 10,000, ਕੋਈ ਬਾਹਰੋਂ ਪ੍ਰਾਹੁਣਾ ਆਇਆ, 10-20 ਹਜ਼ਾਰ ਅਸੀਂ ਉੱਥੇ ਵਾਰ ਦੇਣਾ ਹੈ, ਠੀਕ ਹੈ। ਤੇ ਜਦੋਂ ਅਸੀਂ ਪਾਠੀ ਸਿੰਘ ਨੂੰ ਭੇਟਾ ਦੇਣੀ ਹੈ ਤਾਂ ਚੀਸ ਪੈਂਦੀ ਆ। ਜੇ ਇਹਨਾਂ ਨੇ ਮੰਗ ਲਿਆ ਤਾਂ ਹੈ 10,000, ਉੱਥੇ ਸਾਡਾ ਮੂੰਹ ਐ ਹੋ ਜਾਂਦਾ ਹੈ। ਤੇ ਕੁੜੀਆਂ ਤੋਂ ਅਸੀਂ ਉੱਥੇ ਜਾਂ ਕੋਈ ਗਾਇਕ ਲੱਗ ਗਿਆ, ਉੱਥੇ ਅਸੀਂ ਲੱਖ ਲੱਖ ਰੁਪਈਆ ਉੱਤੋਂ ਵਾਰ ਦੇਣਾ, ਉੱਥੇ ਸਾਨੂੰ ਕੋਈ ਚੀਜ਼ ਨਹੀਂ। ਸੋ ਇਹ ਸਾਡੇ ਲਈ, ਸਾਡੀ ਕੌਮ ਲਈ ਬੜੀ ਸ਼ਰਮ ਦੀ ਗੱਲ ਆ। ਮੈਂ NRI ਭਰਾਵਾਂ ਨੂੰ ਬੇਨਤੀ ਕਰਦਾ ਤੁਹਾਡੇ ਜ਼ਰੀਏ, ਦੇਖੋ ਜਿਹੜੇ ਤੁਸੀਂ ਚਾਹੇ ਉਹ granthi singh ਨੇ, ਪਾਠੀ ਸਿੰਘ ਨੇ, ਰਾਗੀ ਸਿੰਘ ਨੇ, ਢਾਡੀ ਸਿੰਘ ਨੇ, ਇਹਨਾਂ ਦੇ ਨਾਲ ਖੜੋਗੇ ਤਾਂ ਪੰਜਾਬ ਬਚਣਾ ਹੈ। ਹੁਣ ਕਿਹੜਾ ਬੰਦਾ ਜਿਹੜਾ ਇਸ ਕਿੱਤੇ ਨੂੰ ਤਿਆਰ ਹੈ? ਸੋ ਸਾਨੂੰ granthi singh ਕਿੱਥੋਂ ਲੱਭਣਗੇ? ਇਸ ਲਈ NRI ਭਰਾ ਖਾਸ ਤੌਰ ਤੇ ਜਦੋਂ ਤੁਸੀਂ ਆਉਂਦੇ ਹੋ ਵਿਆਹਾਂ ਤੇ, ਹੋਰ ਫਜ਼ੂਲ ਖਰਚੀ ਬਹੁਤ ਹੋ ਜਾਂਦੀ ਹੈ, ਕਿਰਪਾ ਕਰਕੇ ਇਹਨਾਂ ਤੋਂ ਨਾ ਘਟਾਇਆ ਕਰੋ ਵੀ ਯਾਰ ਐਂ ਕਰ ਲਓ, ਇਹ ਕਰ ਲਓ, ਸਗੋਂ ਇਹਨਾਂ ਨੂੰ ਵੱਧ ਦੇ ਕੇ ਜਾਇਆ ਕਰੋ। ਇਹਨਾਂ ਨੂੰ ਆਪਦੇ ਪਿੰਡਾਂ ਦੀਆਂ ਕਮੇਟੀਆਂ ਨੂੰ ਕਹੋ ਵੀ ਭਾਈ ਤੁਹਾਨੂੰ ਅਸੀਂ ਜਿੰਨਾ ਤੁਸੀਂ ਨਿਰਧਾਰਤ ਕੀਤਾ ਹੈ ਉਦੋਂ ਅਸੀਂ ਇੰਨਾ ਵੱਧ ਦਿੰਦੇ ਹਾਂ। ਇਹਦੇ ਨਾਲ ਇਹਨਾਂ ਦਾ ਵੀ ਜਿਹੜਾ ਮਨੋਬਲ ਵਧੂਗਾ, ਆਰਥਿਕ ਪੱਖੋਂ ਇਹ ਤਗੜੇ ਹੋਣਗੇ। ਜੇ ਆਰਥਿਕ ਪੱਖੋਂ ਤਗੜੇ ਹੋਣਗੇ ਗੁਰੂ ਘਰ ਦੇ ਵਜ਼ੀਰ ਨੇ, ਤਾਂ ਹੀ ਮੈਨੂੰ ਲੱਗਦਾ ਵੀ ਸਾਡੇ ਜਿਹੜੇ ਕਰਮ ਨੇ ਉਹ ਸਿੱਧੇ ਹੋਣੇ ਨੇ, ਕਿਉਂਕਿ ਜੇ ਅਸੀਂ ਇਹਨਾਂ ਨਾਲ ਧੱਕਾ ਕਰਦੇ ਰਹੇ ਤਾਂ ਫਿਰ ਸਾਡੇ ਤੇ ਸ਼ਰਮ ਹੈ, ਮੈਂ ਕਹਿੰਦਾ ਸ਼ਰਮਨਾਕ ਅਸੀਂ।
ਬਾਈ, ਇੱਕ ਤਾਂ ਆਪਣਾ ਨਾ ਬਹੁਤ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਪ੍ਰਵਾਸ ਨੂੰ ਲੈ ਕੇ ਕਿ ਪੰਜਾਬੀ ਵੱਡੀ ਗਿਣਤੀ ਦੇ ਵਿੱਚ ਵਿਦੇਸ਼ਾਂ ਦਾ ਰੁਖ ਕਰ ਰਹੇ ਨੇ, ਕਿਉਂਕਿ ਇਹੋ ਜਿਹੇ ਕੰਮ ਜ਼ਿਆਦਾਤਰ ਪ੍ਰਵਾਸੀ ਵੀਰ ਹੀ ਕਰਦੇ ਨੇ। ਚਲੋ ਮਿਹਨਤ ਕਰਦੇ ਨੇ, ਆਪਾਂ ਉਹਨਾਂ ਨੂੰ ਵੀ ਨਹੀਂ ਮਾੜਾ ਕਹਿੰਦੇ, ਪਰ ਜਿਹੜੇ ਪੰਜਾਬੀ ਆ ਪ੍ਰਵਾਸ ਕਿਉਂ ਕਰ ਰਹੇ ਨੇ ਔਰ ਪ੍ਰਵਾਸ ਰੋਕਣ ਵਾਸਤੇ ਕੀ ਰਣਨੀਤੀ ਉਲੀਕਣੀ ਚਾਹੀਦੀ ਹੈ ਪੰਜਾਬੀਆਂ ਨੂੰ?
ਦੇਖੋ, ਅਸੀਂ ਉਹ ਬੰਦੇ ਆ ਜਿਹੜੇ ਮਾਨਸ ਕੀ ਜਾਤ ਸਭੇ ਏਕੋ ਪਹਿਚਾਨਬੋ ਤੇ ਕੰਮ ਕਰਨ ਵਾਲੇ ਲੋਕ ਆ, ਪਰ ਉਹ ਉੱਥੋਂ ਲੈ ਕੇ ਇੱਥੇ ਤੱਕ ਤੁਸੀਂ ਦੇਖ ਲਓ 80% ਜਿਹੜੇ ਪ੍ਰਵਾਸੀ ਨੇ।
ਹੁਣ ਸਾਡੇ ਲੋਕ ਬਾਹਰ ਨੂੰ ਪ੍ਰਵਾਸ ਕਰ ਰਹੇ ਨੇ। ਆ ਹੁਣ ਤੁਸੀਂ ਦੇਖਿਆ ਹੋਣਾ ਕੈਨੇਡਾ ਵਾਲਿਆਂ 31 ਦਸੰਬਰ ਤੱਕ ਕਰਤਾ ਜਿਹੜਾ ਵਰਕ ਪਰਮਿਟ ਹੈ। ਦੇਖੋ, ਸਾਨੂੰ ਸਰਕਾਰਾਂ ਨੂੰ ਜਾਗਰੂਕ ਹੋਣਾ ਪੈਣਾ ਹੈ। ਅਸੀਂ ਤਾਂ ਪਿੱਟਦੇ ਮਰ ਗਏ ਪਿਛਲੀਆਂ ਦੋ ਤਿੰਨ ਸਰਕਾਰਾਂ ਤੋਂ, 1947 ਤੋਂ ਲੈ ਕੇ ਅੱਜ ਤੱਕ, ਪਰ ਸਾਡੇ ਪੱਲੇ ਨਿਰਾਸ਼ਾ ਪਈ। ਹੁਣ ਅਸੀਂ ਨਵੇਂ ਸਮਝ ਕੇ ਜਿਨ੍ਹਾਂ ਨੂੰ ਲਿਆਂਦਾ, ਉਹਨਾਂ ਨੇ ਵੀ ਸਾਡੇ ਪੱਲੇ ਨਿਰਾਸ਼ਾ ਪਾਈ। ਸੋ ਇਸ ਲਈ ਰਣਨੀਤੀ ਤਗੜੀ ਬਣਾਉਣੀ ਪੈਣੀ ਹੈ। ਸਾਡੇ ਮੁੰਡਿਆਂ ਨੂੰ ਰੁਜ਼ਗਾਰ ਦੇਣੇ ਪੈਣੇ ਨੇ। 20,000 ਤੋਂ ਘੱਟ ਕੋਈ ਰੁਜ਼ਗਾਰ ਨਾ ਮਿਲੇ, ਪ੍ਰਾਈਵੇਟ ਆਪਦੇ ਕੰਮ ਕਰਨ ਨੂੰ ਤਰਜੀਹ ਦਿੱਤੀ ਜਾਵੇ। ਦੇਖੋ, ਜਿਹੜੇ ਬੰਦੇ ਇੱਥੋਂ ਜਾਂਦੇ ਨੇ ਉੱਥੇ ਵੀ ਮਿਹਨਤ ਕਰਦੇ ਨੇ, ਇੱਥੇ 4-5 ਕਿੱਲਿਆਂ 'ਚ ਆਪ ਮਿਹਨਤ ਕਿਉਂ ਨਹੀਂ ਕਰ ਸਕਦੇ? ਅਸੀਂ 12-10 ਹਜ਼ਾਰ ਤੇ ਭਈਆ ਤਾਂ ਰੱਖ ਲੈਣਾ, ਪਰ ਮਹੀਆਂ ਨੂੰ ਪੱਠੇ ਨਹੀਂ ਪਾਉਣੇ। ਇਹ ਬਹੁਤ ਸਾਡੇ ਲਈ ਕੰਮ ਕਰਨ ਨੂੰ ਭੱਜ ਗਏ ਅਸੀਂ, ਜੇ ਸਿੱਧੇ ਸ਼ਬਦਾਂ 'ਚ ਕਹੀਏ। ਪੱਛਮ 'ਚ ਜਾ ਕੇ ਅਸੀਂ ਝਾੜੂ ਵੀ ਲਾ ਲੈਣੇ ਨੇ, ਕੈਨੇਡਾ ਵਰਗੇ ਮੁਲਕਾਂ 'ਚ ਅਸੀਂ ਟਾਇਲਟ ਤੱਕ ਸਾਫ਼ ਕਰਨੀਆਂ ਨੇ ਕੈਨੇਡਾ ਅਮਰੀਕਾ ਜਾ ਕੇ, ਪਰ ਇੱਥੇ ਅਸੀਂ ਆਪਦੇ ਕੰਮ ਨਹੀਂ ਕਰਨੇ। ਇਸ ਲਈ ਸਾਨੂੰ ਵੀ ਸਮਝਣਾ ਪਊਗਾ, ਮਾਂ ਪਿਓ ਉਹਨਾਂ ਦੇ ਬੱਚਿਆਂ ਨੂੰ ਸਮਝਾਉਣਾ ਪਊਗਾ। ਜਿਹੜਾ ਉਹ ਛੋਟੇ ਹੁੰਦਿਆਂ ਨੇ ਕਰਨ ਲੱਗੇ ਨਾ, ਬਸ ਪਲੱਸ 2 ਕਰ ਲਾ ਤੇ ਉਹਦਾ ਬਾਹਰ ਭੇਜ ਦੇਣਾ ਨਾ, ਇਹ ਚੀਜ਼ ਕਿਤੇ ਨਾ ਕਿਤੇ ਸਾਨੂੰ ਸੋਚਣੀ ਪਊਗੀ। ਇਹ ਮਹਾਰਾਜਾ ਰਣਜੀਤ ਸਿੰਘ ਦਾ ਰਾਜ, ਇੱਥੇ ਮਹਾਰਾਜਾ ਰਣਜੀਤ ਸਿੰਘ ਨੇ ਰਾਜ ਕੀਤਾ, ਪਵਿੱਤਰ ਧਰਤੀ ਹੈ, ਗੁਰੂਆਂ ਪੀਰਾਂ ਦੀ ਧਰਤੀ ਹੈ। ਇਸ ਧਰਤੀ ਤੇ ਦੇਖੋ, ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਹਾਲਾਤ ਹੋ ਰਹੇ ਨੇ, ਉਹ ਦੱਸ ਰਹੇ ਨੇ ਜਿਹੜੇ ਵਿਗਿਆਨੀ ਨੇ ਵੀ ਜਿਹੜੀ ਧਰਤੀ ਤੇ ਅਨਾਜ ਪੈਦਾ ਹੋਊਗਾ, ਫੂਡ ਜਿੱਥੇ ਮਿਲੂਗਾ, ਉੱਥੇ ਹੀ ਜਿਹੜੀ ਆਬਾਦੀ ਰਹਿ ਜੂਗੀ ਤੇ ਸਭ ਤੋਂ ਦੁਨੀਆ ਦੇ ਪਵਿੱਤਰ ਜਗ੍ਹਾ ਇਹ ਹੈ। ਇਸ ਲਈ ਅੱਜ ਵੀ ਮੈਂ ਤੁਹਾਨੂੰ ਕਹਿਣਾ ਹੈ, ਆਪਦੀਆਂ ਜ਼ਮੀਨਾਂ ਵੇਚ ਕੇ ਨਾ ਭੱਜੋ, ਸਾਂਭ ਲਓ ਪੰਜਾਬੀਓ, ਸਾਂਭ ਲਓ, ਨਹੀਂ ਉਜਾੜਾ ਤੈਅ ਹੈ। ਕਿਰਪਾ ਕਰਕੇ ਸਰਕਾਰਾਂ ਇਸ ਪ੍ਰਤੀ ਜਿਹੜੀਆਂ ਰਣਨੀਤੀ ਆ, ਉਹ ਬਹੁਤ ਵੱਡੇ ਪੱਧਰ ਤੇ ਬਹੁਤ ਵੱਡੀ ਸੋਚ ਦੇ ਨਾਲ ਇੱਥੇ ਰਣਨੀਤੀ ਬਣਾਉਣ, ਤਾਂ ਜੋ ਪੰਜਾਬੀ ਪੰਜਾਬ 'ਚ ਟਿਕ ਸਕੇ।
ਚਾਹੇ ਆਪਾਂ ਦੁਆਬੇ ਖੇਤਰ ਦੀ ਗੱਲ ਕਰ ਲਈਏ, ਬਹੁਤ ਸਾਰੇ ਪੰਜਾਬ ਦੇ ਅਜਿਹੇ ਖੇਤਰ ਨੇ ਜਿੱਥੇ ਵੱਡੇ ਵੱਡੇ ਮਹਿਲ ਛੱਤੇ ਹੋਏ ਨੇ, ਘਰ ਦੇ ਵਿੱਚ ਰਹਿਣ ਵਾਸਤੇ ਇੱਕ ਜਾਂ ਦੋ ਜੀ ਹੁੰਦੇ ਨੇ, ਹਨਾ। ਇਹ ਪ੍ਰਵਾਸ ਬਹੁਤ ਚਿੰਤਾ ਦਾ ਵਿਸ਼ਾ ਬਣਿਆ ਹੋਇਆ। ਜਿਵੇਂ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਪੰਜਾਬੀ ਵੱਡੀ ਗਿਣਤੀ ਦੇ ਵਿੱਚ ਵਿਦੇਸ਼ਾਂ ਦਾ ਰੁਖ ਕਰ ਰਹੇ ਨੇ। ਇਹਨੂੰ ਰੋਕਥਾਮ ਕਰਨ ਵਾਸਤੇ ਸਰਕਾਰਾਂ ਵੱਲੋਂ ਕਿਹੜੀ ਪਹਿਲ ਕਦਮੀ ਕਰਨੀ ਚਾਹੀਦੀ ਹੈ ਔਰ ਕੀ ਰਣਨੀਤੀ ਲਿਖਣੀ ਚਾਹੀਦੀ ਹੈ ਸਰਕਾਰਾਂ ਵੱਲੋਂ ਜੀ?
ਦੇਖੋ, ਸਭ ਤੋਂ ਪਹਿਲੀ ਪਹਿਲ ਕਦਮੀ ਆ ਰੁਜ਼ਗਾਰ ਦੇ ਮੌਕੇ। ਸਾਡੇ ਕੋਲ ਰੁਜ਼ਗਾਰ ਹੀ ਹੈ ਨਹੀਂ। ਰੁਜ਼ਗਾਰ ਦੇ ਮੌਕੇ ਪੈਦਾ ਹੋਣਗੇ ਤਾਂ ਫੇਰ ਮੱਲੋ ਮੱਲੀ ਇੱਥੇ ਰੁਜ਼ਗਾਰ ਮਿਲ ਜੂਗਾ, ਬੱਚੇ ਨਾ ਜਾਣਗੇ। ਹੁਣ ਜਿਹੜੇ ਐਮਏ ਐਮਏ ਕਰਕੇ ਤੁਰੇ ਫਿਰਦੇ ਨੇ, ਧੱਕੇ ਖਾਈ ਜਾਂਦੇ ਨੇ, ਉਹਨਾਂ ਨੇ ਤੁਸੀਂ ਆ ਦੇਖੋ ਮਾਸਟਰ ਕੇਡਰ ਨੇ ਕਿੰਨੀ ਸਟੱਡੀ ਕਰ ਲਈ, ਕਿੰਨੇ ਕਿੰਨਾਂ ਦੇ ਆ ਗਏ ਜਿਹੜੇ ਆ ਪੁਆਇੰਟ ਜੇ ਚਾਹੀਦੇ ਨੇ, ਤਾਂ ਫਿਰ ਨੌਕਰੀਆਂ ਹਜੇ ਵੀ ਨਹੀਂ। ਹਜੇ ਵੀ ਲੋਲੀਪੌਪ ਦਿੱਤੇ ਜਾਂਦੇ ਨੇ, 8-10 ਹਜ਼ਾਰ ਵਾਲੀ ਨੌਕਰੀ ਕਹਿ ਕੇ ਕਹਿੰਦੇ ਨੇ ਜੀ ਨੌਕਰੀਆਂ ਬਣਤੀਆਂ। ਆਪਦੀ ਸਰਕਾਰ ਵਾਹੋ ਵਾਹੀ 'ਚ ਲੱਗੀ ਹੈ। ਨਹੀਂ, ਤੁਸੀਂ ਪੰਜਾਬ ਦਾ ਸੋਚਣਾ ਪੈਣਾ। ਇਹਦੇ ਵਿੱਚ ਇੱਕ ਖਾਸ ਗੱਲ, ਜਿਹੜੀ ਪਾਰਟੀ, ਮੈਂ ਇੱਕ ਗੱਲ ਪੂਰੀ ਸ਼ਰਤ ਨਾਲ ਕਹਿ ਸਕਦਾ, ਜਿਹੜੀ ਪਾਰਟੀ ਦਿੱਲੀ ਤੋਂ ਚੱਲੂਗੀ ਪੰਜਾਬ ਦਾ ਭਲਾ ਨਹੀਂ ਹੋਣਾ। ਪੰਜਾਬ ਨੂੰ ਖੇਤਰੀ ਪਾਰਟੀ ਚਾਹੀਦੀ ਹੈ ਜਿਹੜੀ ਪੰਜਾਬ ਦਾ ਸੋਚੇ। ਪੰਜਾਬ ਦੇ ਪਾਣੀਆਂ ਦੀ ਅੱਜ ਤੱਕ ਰਾਇਲਟੀ ਕਿੰਨੀ ਬਣਦੀ ਹੈ, ਕੀ ਸਾਨੂੰ ਮਿਲੀ? ਚੰਡੀਗੜ੍ਹ ਸਾਡੇ ਤੋਂ ਖੁੱਸ ਚੱਲਿਆ, ਰਹਿ ਕੀ ਗਿਆ? ਇਹ ਤੁਸੀਂ ਕਿਸੇ ਨੂੰ ਪੁੱਛ ਲਓ, ਅਗਲੇ ਕਹਿੰਦੇ ਅਸੀਂ ਕੀ ਲੈਣਾ। ਜਿਹੜਾ ਅਸੀਂ ਕੀ ਲੈਣਾ ਜਾਂ ਮੈਂ ਕੀ ਲੈਣਾ ਨਾ, ਇਹ ਬੜਾ ਦੁਖਦਾਇਕ ਹੈ। ਸਰਕਾਰ ਨੂੰ ਠੋਸ ਰਣਨੀਤੀ ਬਣਾਉਣੀ ਪਊਗੀ। ਸਭ ਤੋਂ ਪਹਿਲਾਂ ਰੁਜ਼ਗਾਰ ਦੇ ਮੌਕੇ ਦਿਓ। ਦੇਖੋ, ਪੰਜਾਬ ਦੇ ਵਿੱਚ ਕਿੰਨੀਆਂ ਪ੍ਰਾਈਵੇਟ ਬੱਸਾਂ ਨੇ, ਉਹ ਇੱਕ ਜਾਂ ਦੋ ਘਰਾਣੇ ਦੀਆਂ ਕਿਉਂ? ਉਹ ਪੰਜਾਬ ਦੇ ਮੁੰਡਿਆਂ ਨੂੰ ਪਰਮਿਟ ਦਿੱਤੇ ਜਾਣ। ਜਿਵੇਂ ਭਗਵੰਤ ਸਿੰਘ ਪਹਿਲਾਂ ਕਹਿੰਦਾ ਹੁੰਦਾ ਸੀ, ਇੱਕ ਮੁੰਡੇ ਨੂੰ ਇੱਕ ਪਰਮਿਟ ਮਿਲ ਗਿਆ ਇੱਕ ਬੱਸ ਦਾ ਹੀ, ਉਹਦਾ ਘਰ ਚੱਲਣ ਲੱਗ ਜੂ। ਇਸ ਤਰੀਕੇ ਤੁਸੀਂ ਕਿੰਨਾ ਇਸ ਨੂੰ ਰੁਜ਼ਗਾਰ ਨੂੰ ਫੈਲਾ ਸਕਦੇ ਹੋ। ਇਦਾਂ ਹੀ ਇਕੱਲੇ ਇਕੱਲੇ ਕੰਮ ਦੇ ਵਿੱਚ ਲਾ ਲਓ, ਫਿਰ ਸਬਸਿਡੀਆਂ ਦਿਓ ਤੁਸੀਂ, ਹਨਾ। ਕੋਈ ਵੀ ਕੰਮ ਕਰਨਾ, ਸਰਕਾਰ ਸਬਸਿਡੀ ਦੇਵੇ ਤਾਂ ਜੋ ਮੁੰਡੇ ਕਾਮਯਾਬ ਹੋ ਸਕਣ। ਨਹੀਂ ਤਾਂ ਹਾਲਾਤ ਇਹ ਬਣਨੇ ਨੇ ਤੁਹਾਨੂੰ ਆਉਣ ਵਾਲੇ ਥੋੜ੍ਹੇ ਸਮੇਂ ਦੇ ਵਿੱਚ। ਇੱਥੇ ਜਦੋਂ ਚਾਰ ਬੰਦੇ ਦਾਗ ਲਾਉਣ ਲੈ ਕੇ ਜਾਣਾ, ਮਾਫ ਕਰੋ ਮੇਰੇ ਸ਼ਬਦ ਇਹ ਝੂਠ ਨਿਕਲਣ, ਤਾਂ ਤੁਹਾਨੂੰ ਚਾਰ ਮੁੰਡੇ ਨਹੀਂ ਥਿਆਉਣੇ ਜਵਾਨ।
ਇਸ ਲਈ ਹਾਲਾਤ ਬਹੁਤ ਭਿਆਨਕ ਆ ਰਹੇ ਨੇ। ਸਰਕਾਰ ਨੂੰ ਬੇਨਤੀ, ਸਰਕਾਰਾਂ ਕੁਝ ਵੀ ਕਰ ਸਕਦੀਆਂ ਨੇ। ਵਰਲਡ ਦੀ ਇਕਨੋਮੀ ਕਿਵੇਂ ਚੱਲਦੀ ਹੈ? ਕੀ ਕੈਨੇਡਾ, ਅਮਰੀਕਾ ਵਰਗੇ ਦੇਸ਼ ਇੱਥੇ ਆਉਂਦੇ ਨੇ, ਸਾਡੇ ਆਉਂਦੇ ਨੇ ਨੌਕਰੀਆਂ ਕਰਨ? ਨਹੀਂ। ਮਹਾਰਾਜਾ ਰਣਜੀਤ ਸਿੰਘ ਦੇ ਰਾਜ ਤੋਂ ਵੇਲੇ ਕਿਉਂ ਆਉਂਦੇ ਸੀ? ਕਿਉਂਕਿ ਉਸ ਸਮੇਂ ਸਾਡਾ ਸਿੱਕਾ ਕਾਇਮ ਸੀ। ਹੁਣ ਅਸੀਂ ਆਪਦੇ ਆਪ ਤੋਂ, ਆਪਦੀ ਧਰਤ ਤੋਂ, ਆਪਦੇ ਅੰਦਰੋਂ ਦੂਰ ਹੋ ਚੁੱਕੇ ਹਾਂ। ਸਾਨੂੰ ਐਂ ਲੱਗ ਰਿਹਾ ਵੀ ਇੱਥੇ ਨਹੀਂ, ਨਾ ਨਾ ਨਾ, ਪੰਜਾਬ 'ਚ ਕੁਛ ਨਹੀਂ, ਭੱਜ ਲਓ, ਭੱਜ ਲਓ, ਭਾਜੜ ਮੱਚੀ ਹੋਈ ਹੈ। ਉਹ ਭੱਜ ਕੇ ਜਾਓਗੇ ਕਿੱਥੋਂ? ਇਸ ਪਵਿੱਤਰ ਧਰਤੀ ਨੂੰ ਛੱਡ ਕੇ ਕਿੱਥੇ ਜਾਓਗੇ?
ਹੁਣ ਸਮਾਂ ਇਦਾਂ ਦਾ ਆ ਗਿਆ, ਕੈਨੇਡਾ ਨੇ GIC ਵੀ ਡਬਲ ਕਰ ਦਿੱਤੀ ਹੈ, ਲੋਕ ਕਹਿੰਦੇ ਅਸੀਂ ਫਿਰ ਵੀ ਜਾਵਾਂਗੇ। ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਚਰਚਾਵਾਂ ਹੁੰਦੀਆਂ ਨੇ ਜੀ।
ਦੇਖੋ, ਇਹ ਸਾਡੀ ਬੇਵਕੂਫਤਾ ਦੀ ਨਿਸ਼ਾਨੀ ਹੈ। ਕੈਨੇਡਾ ਜਾ ਕੇ ਕਰੋਗੇ ਕੀ? ਤੁਸੀਂ ਗਏ ਹੋ, ਤੁਸੀਂ ਇੱਥੋਂ ਦੇ ਬੋਰਨ ਹੋ, ਤੁਹਾਡੇ ਬੱਚੇ ਉਧਰਲੇ ਹੋ ਗਏ, ਗਾਂਹ ਉਹਨਾਂ ਦੇ ਬੱਚਿਆਂ ਨੇ ਤਾਂ ਮੁੜ ਕੇ ਆਉਣਾ ਹੀ ਨਹੀਂ। ਤਬਾਹੀ ਨਿਸ਼ਚਿਤ ਹੈ। ਜਿਹੜੀਆਂ 20 20 50 50 ਕਿੱਲੇ ਛੱਡ ਕੇ ਜਾ ਰਹੇ ਹੋ, ਕਬਜ਼ੇ ਹੋਣੇ ਨੇ ਇੱਥੇ, ਕਬਜ਼ੇ ਹੋਣੇ ਨੇ। ਫਿਰ ਕੀ ਕਰੋਗੇ ਪੰਜਾਬੀਓ? ਕਿੱਥੇ ਜਾਓਗੇ? ਆ ਕੇ ਆਪਦੀਆਂ ਜ਼ਮੀਨਾਂ ਸਾਂਭ ਲਓ, ਭੱਜੋ ਨਾ, ਭਗੌੜੇ ਨਾ ਬਣੋ। ਅਸੀਂ ਤਾਂ ਯਾਰ ਇੰਨੀਆਂ ਜੰਗਾਂ ਲੜੀਆਂ ਨੇ, ਅਸੀਂ ਤਾਂ ਕਿਤੇ ਨਹੀਂ ਭਗੌੜੇ ਹੋਏ। ਅੱਜ ਕਿਉਂ ਭਗੌੜੇ ਹੋ ਰਹੇ ਹੋ? ਇਹ ਸਵਾਲ ਵੱਡਾ ਹੈ।
ਅੱਛਾ ਸੁੱਖ ਭਾਈ, ਉਹਨਾਂ ਲੋਕਾਂ ਬਾਰੇ ਕੀ ਖਿਆਲ ਹੈ ਜਿਹੜੇ ਕਹਿੰਦੇ ਵੀ ਭਾਈ ਕੰਮ ਛੋਟਾ ਹੁੰਦਾ, ਸਾਡੀ ਤਾਂ ਬੇਇੱਜ਼ਤੀ ਹੋ ਜਾਣੀ ਜੇ ਅਸੀਂ rehdi ਲਾਈ? ਬਹੁਤ ਸਾਰੇ ਪੰਜਾਬ ਦੇ ਅਜਿਹੇ ਨੌਜਵਾਨ ਨੇ, ਦਿਲ ਕਰਦਾ ਉਹਨਾਂ ਦਾ ਕੰਮ ਕਰਨ ਨੂੰ, ਪਰ ਲੋਕਾਚਾਰੀ ਆਪਣੀ ਬੇਇੱਜ਼ਤੀ ਮਹਿਸੂਸ ਕਰਦੇ ਨੇ ਵੀ ਜੇ ਅਸੀਂ ਰੋਡ ਤੇ rehdi ਲਾ ਕੇ ਖੜਾਂਗੇ ਵੀ ਸ਼ਰੀਕੇ ਭਾਈਚਾਰੇ 'ਚ ਜਾਂ ਪਿੰਡ 'ਚ ਦੇ ਲੋਕ ਸਾਨੂੰ ਕੀ ਕਹਿਣਗੇ। ਅਜਿਹੇ ਸਵਾਲ ਉਹ ਆਪਣੇ ਆਪ ਮਨ ਦੇ ਵਿੱਚ ਪੈਦਾ ਕਰ ਲੈਂਦੇ ਨੇ।
ਹਾਂ, ਹੁਣ ਆ ਦੇਖੋ, ਆ ਆਪਾਂ ਦਿਖਾਉਂਦੇ ਆ, ਆ ਦੋਨੇ, ਇਹ ਇੱਕ ਅੱਜ ਇਹ ਵੱਡਾ, ਛੋਟਾ 12 ਸਾਲ ਦਾ ਹੈ, ਹਨਾ? ਅੱਜ ਉਹ ਭਚੰਗੀ ਆਏ ਨਹੀਂ, ਇਹਨਾਂ ਨੂੰ ਤਾਂ ਕੋਈ ਸ਼ਰਮ ਨਹੀਂ ਯਾਰ, ਹਨਾ? ਆਪਣੇ ਬਾਈ ਜੀ ਖੜੇ ਨੇ, ਇਹ ਵੀ ਤਾਂ ਕਰਦੇ ਨੇ ਯਾਰ। ਕੰਮ 'ਚ ਕਾਹਦੀ ਸ਼ਰਮ? ਜੇ ਤੁਸੀਂ ਕੰਮ 'ਚ ਸ਼ਰਮ ਕਰਨ ਲੱਗ ਗਏ ਨਾ, ਫਿਰ ਤਾਂ ਬਾਈ ਸਾਡਾ ਵਿਨਾਸ਼ ਨਿਸ਼ਚਿਤ ਹੈ। ਇੱਥੇ ਸਾਨੂੰ ਆਹ rehdi ਤੇ ਖੜ੍ਹਨ ਨੂੰ ਮੈਨੂੰ ਉਹ ਲੱਗ ਰਿਹਾ ਵੀ ਹਾਂ ਭਾਈ ਮੈਨੂੰ ਸ਼ਰਮ ਆ ਰਹੀ ਹੈ। ਜਦੋਂ ਕੈਨੇਡਾ 'ਚ ਜਾ ਕੇ ਅਸੀਂ ਬਾਥਰੂਮ ਸਾਫ਼ ਕਰਨੇ, ਉਦੋਂ ਸ਼ਰਮ ਨਹੀਂ ਆਉਂਦੀ? ਜਦੋਂ ਅਸੀਂ ਜਾ ਕੇ ਗੋਰਿਆਂ ਦੀਆਂ ਟਾਇਲਟਾਂ ਸਾਫ਼ ਕਰਨੀਆਂ, ਉਦੋਂ ਸਾਨੂੰ ਸ਼ਰਮ ਨਹੀਂ ਆਉਂਦੀ? ਇਹ ਸ਼ਰਮ ਦਾ ਵਿਸ਼ਾ ਨਹੀਂ। ਇਹੋ ਜਿਹੇ ਨੌਜਵਾਨਾਂ ਦਾ ਹੌਸਲਾ ਵਧਾਉਣ ਦੀ ਲੋੜ ਆ। ਹੁਣ ਦੇਖੋ, ਵੀਡੀਓ ਪਾਈ ਇਹਨਾਂ ਦੀ, ਪੂਰੀ ਦੁਨੀਆ ਨੇ ਦੇਖੀ, ਸਾਰੇ ਸ਼ਾਬਾਸ਼ੀ ਦੇ ਰਹੇ ਨੇ ਵੀ ਹਾਂ ਸ਼ਾਬਾਸ਼ੀ ਦਿਓ, ਜ਼ਰੂਰ ਦਿਓ, ਪਰ ਆ ਕੇ ਇਹਨਾਂ ਦਾ ਆਰਥਿਕ ਪੱਖੋਂ ਸਾਥ ਦਿਓ, ਹਨਾ? ਅੱਜ ਮੈਂ ਹੁਣ ਇਹਨਾਂ ਦੀ rehdi, ਇਹਨੂੰ ਆਪਾਂ ਬਹੁਤ ਮਾਡਰਨ ਕਿਸੇ ਤਰੀਕੇ ਕਰ ਸਕੀਏ ਜਾਂ ਕੋਈ ਇਹਨਾਂ ਦੀ ਹੋਰ ਕਿਸੇ ਤਰੀਕੇ ਦੀ ਮਦਦ ਕਰ ਸਕੇ। ਤੁਸੀਂ ਇਹ ਦੇਖੋ ਵੀ 4500 ਦੇ ਵਿੱਚ ਸਿਲੰਡਰ ਵੀ ਨਹੀਂ ਮੈਨੂੰ ਕਹਿੰਦੇ ਦਿੰਦੇ ਸੀਗੇ। ਸੋ ਇਹ ਸਾਡੀ ਕੌਮ ਲਈ ਮਾੜੀ ਗੱਲ ਹੈ। ਸ਼ਰਮ ਨਹੀਂ ਮਹਿਸੂਸ ਕਰਨੀ, ਇਹਨਾਂ ਕੋਲ ਡਟ ਕੇ ਖੜ੍ਹ ਜਾਓ ਯਾਰ। ਮੈਂ ਜਿਵੇਂ ਦੱਸਿਆ ਵੀ ਉੱਥੇ ਵੀ ਤਾਂ ਅਸੀਂ ਇਹ ਕੁਛ ਕਰਦੇ ਹਾਂ। ਜਿੰਨਾ ਚਿਰ ਅਸੀਂ ਸ਼ਰਮ ਨੂੰ ਨਹੀਂ ਛੱਡਦੇ, ਸਾਡਾ ਜਿਹੜਾ ਫਿਰ ਆਪਾਂ ਕਹਿ ਲਈਏ ਤਰੱਕੀ, ਉਹ ਹੋਣੀ ਨਾਮੁਮਕਿਨ ਹੈ ਯਾਰ।
ਜਿਹਨੇ ਕੀਤੀ ਸ਼ਰਮ ਤਾਂ ਉਹਦੇ ਫੁੱਟੇ ਕਰਮ।
ਫੁੱਟੇ ਕਰਮ, ਹਾਂ। ਪੁਰਾਣੀਆਂ ਦੇਖੋ, ਪੁਰਾਣੀਆਂ ਕਹਾਵਤਾਂ ਬੁੜਿਆਂ ਨੇ ਐਵੇਂ ਤਾਂ ਨਹੀਂ ਬਣਾਈਆਂ ਸੀ, ਹਨਾ? ਖਾਸ ਤੌਰ ਤੇ ਸਾਨੂੰ ਇਹਦਾ ਗੁਰਸਿੱਖ ਵੀਰ ਨੇ ਪੰਜਾਬੀਆਂ ਦਾ ਸਾਥ ਦੇਣਾ ਪਊਗਾ। ਪੰਜਾਬੀਆਂ ਦਾ ਸਾਥ ਪੰਜਾਬੀ ਦੇਣਗੇ ਤੇ ਉਹ ਤਾਂ ਦੇਣਗੇ ਜੇ ਅਸੀਂ ਇੱਥੇ ਰਵਾਂਗੇ। ਹੁਣ ਆਪਸ਼ਨ ਨਹੀਂ ਸੀ, ਉਹ ਤੋਂ ਇੱਥੇ ਤੱਕ ਇੱਕੋ ਵੀਰ ਆ, ਜਿਹੜੇ ਆ ਬਣਾਉਂਦੇ ਨੇ ਮੋਮੋਜ਼ ਵਗੈਰਾ ਜਾਂ ਸਪਰਿੰਗ ਰੋਲ, ਇੱਕੋ ਹੀ ਆ। ਹੁਣ ਸਾਰੇ ਇਹਨਾਂ ਕੋਲੇ ਮੱਲੋ ਮੱਲੀ ਆਉਣਗੇ ਵੀ ਹਾਂ ਨਹੀਂ ਯਾਰ ਉਹ ਬਾਈ ਖੜਾ, ਸਫਾਈ ਪੱਖੋਂ ਦੇਖੋ ਸਾਨੂੰ ਪਤਾ ਹੈ ਕਿਵੇਂ ਘਰੇ ਬਣ ਰਿਹਾ, ਬਿਲਕੁਲ ਐਨ ਸਾਨੂੰ ਸ਼ੁੱਧਤਾ ਦਾ ਜਿਹੜਾ ਪਤਾ ਹੈ। ਇਸ ਲਈ ਇਹਨਾਂ ਦਾ ਸਾਥ ਦੇਣਾ ਅਤੀ ਜ਼ਰੂਰੀ ਹੈ।
ਅੱਛਾ ਬਾਈ ਜੀ, ਬਤੌਰ ਆਮ ਨਾਗਰਿਕ ਹੋਣ ਦੇ ਨਾਤੇ ਤੁਸੀਂ ਸਿੱਖ ਪੰਥ ਦੀ ਸਰਮੌਰ ਸੰਸਥਾ ਹੈ SGPC, ਉਹਨਾਂ ਵੱਲੋਂ ਅਜਿਹੇ ਜਿਹੜੇ ਗੁਰੂ ਘਰ ਦੇ ਵਜ਼ੀਰਾਂ ਨੂੰ ਕਿਉਂ ਨਜ਼ਰਅੰਦਾਜ਼ ਕੀਤਾ ਜਾ ਰਿਹਾ? ਕੋਈ ਪਾਲਿਸੀ ਨਹੀਂ ਬਣ ਸਕਦੀ ਕਿ ਘੱਟੋ ਘੱਟ ਗੁਰੂ ਘਰ ਦੇ ਜਿਹੜੇ ਪਾਠੀ ਸਿੰਘ ਦੀ ਸੇਵਾ ਇੰਨੀ ਹੋਣੀ ਚਾਹੀਦੀ ਹੈ ਜਾਂ ਨਿਰਧਾਰਤ ਨਹੀਂ ਕੀਤੀ ਜਾ ਸਕਦੀ?
ਮੈਨੂੰ ਨਾ ਇੱਕ ਵੀਰ ਦਾ ਫੋਨ ਆਇਆ, ਸਮਰਾਲੇ ਏਰੀਏ 'ਚ ਸੀ, ਉਹ ਪਾਠੀ ਸਿੰਘ ਸੀਗਾ ਤੇ ਉਹਨੇ ਨਾ ਮੈਨੂੰ, ਮੇਰੇ ਕੋਲ ਹੁਣ ਨੰਬਰ ਮਿਸ ਹੋ ਗਿਆ, ਉਹਨੇ ਮੈਨੂੰ ਦੱਸਿਆ, ਕਹਿੰਦਾ ਬਾਈ ਮੈਨੂੰ ਜਦੋਂ ਕਹੇਂਗਾ ਮੈਂ ਬੋਲ ਪਊਂਗਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਕਿਸੇ ਗੁਰੂ ਘਰ ਚੋਂ ਸੀਗਾ ਤੇ ਉਹ ਕਹਿੰਦਾ ਮੇਰੀ 6500 ਤਨਖਾਹ ਹੈ। ਤੇ ਮੈਂ ਉਹਨੂੰ ਕਿਹਾ ਯਾਰ ਸ਼ਰਮ ਹੋਣੀ ਚਾਹੀਦੀ ਹੈ ਸਾਨੂੰ, ਜੇ ਹਜੇ ਤੱਕ ਸ਼੍ਰੋਮਣੀ ਕਮੇਟੀ ਜਿਹਦਾ ਕਿ ਅਰਬਾਂ ਖਰਬਾਂ ਦਾ ਬਜਟ ਹੈ, ਅਸੀਂ ਤਾਂ ਚਾਹੁੰਦੇ ਸੀ ਵੀ ਸ਼੍ਰੋਮਣੀ ਕਮੇਟੀ ਹਰ ਇੱਕ ਸ਼ਹਿਰ ਦੇ ਵਿੱਚ ਸ਼੍ਰੋਮਣੀ ਕਮੇਟੀ ਵੱਲੋਂ ਇੱਕ ਸਕੂਲ ਖੋਲ੍ਹੇ, ਇੱਕ ਹਸਪਤਾਲ ਖੋਲ੍ਹੇ। ਤੁਸੀਂ ਦੇਖੋ ਸਾਡਾ ਜਗਰਾਉਂ ਸ਼ਹਿਰ ਆ, ਮੈਂ ਜਦੋਂ ਵੀ ਜਗਰਾਉਂ ਹੁੰਦਾ ਤਾਂ ਮੈਂ ਇਹੀ ਚੀਜ਼ਾਂ ਦੇਖਦਾ ਹੁੰਦਾ। ਇੱਥੇ ਇੱਕ ਹਸਪੀਟਲ ਹੈ ਬਹੁਤ ਤਗੜਾ, ਜੈਨੀਆਂ ਸਮਾਜ ਨੇ ਖੋਲ੍ਹਿਆ, ਉਹਨੂੰ ਜੈਨੀਆਂ ਦਾ ਹਸਪਤਾਲ ਕਹਿੰਦੇ ਆ, ਬਹੁਤ ਵਧਾਈ ਦੇ ਪਾਤਰ ਨੇ। ਜੇ ਜੈਨੀਆਂ ਦੀ ਵਸੋਂ ਕਿੰਨੀ ਹੈ ਪੰਜਾਬ ਦੇ ਵਿੱਚ, ਉਸ ਵਸੋਂ ਦੇ ਆਧਾਰ 'ਤੇ ਜੇ ਜੈਨੀ ਆਪਦਾ ਹਸਪਤਾਲ ਖੋਲ੍ਹ ਸਕਦੇ ਨੇ, ਉੱਥੇ ਜਾ ਕੇ ਕੋਈ ਬੰਦਾ ਇਲਾਜ ਕਰਾਓ, 5-10 ਰੁਪਏ ਦੀ ਪਰਚੀ ਜੀ ਹੈ ਤੇ ਬਾਕੀ ਬਹੁਤ ਘੱਟ ਰੇਟਾਂ 'ਤੇ ਹੁੰਦਾ। ਤੇ ਅੱਜ ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਉਂ ਨਹੀਂ ਹਸਪਤਾਲ ਖੋਲ੍ਹ ਸਕੀ? ਇਹ ਵੱਡਾ ਸਵਾਲ ਨਹੀਂ ਹੈ? ਅੱਜ ਤੱਕ ਕਿਉਂ ਪੰਜਾਬ ਦੇ ਵਿੱਚ ਇੱਕ ਸਕੂਲ ਨਹੀਂ ਖੋਲ੍ਹ ਸਕੀ? ਕਿਉਂ PCS ਦੀ ਟ੍ਰੇਨਿੰਗ ਦੇ ਲਈ ਵੱਡਾ ਇੱਕ ਜਿਹੜਾ ਸੰਸਥਾ ਉਹ ਨਹੀਂ ਖੋਲ੍ਹ ਸਕੀ? ਕਿਉਂ ਅੱਜ ਲੋਕ ਇਲਾਜ ਖਣੋਂ ਮਰ ਰਹੇ ਨੇ? ਇਹ ਸਾਡੇ ਤੇ ਸਾਡੀ ਕੌਮ ਤੇ ਇੱਕ ਸਵਾਲੀਆ ਨਿਸ਼ਾਨ ਹੈ। ਅਸੀਂ ਜੇ ਕਹਿ ਦਿੰਦੇ ਹਾਂ, ਸਾਨੂੰ ਕਹਿੰਦਾ ਚੱਲ ਮੁੰਨੇ ਤੁੰਨੇ ਗੱਲਾਂ ਕਰਦੇ ਹੋ, ਤਾਂ ਇਸ ਮਸਲੇ ਤੇ ਅਸੀਂ ਘੱਟ ਹੀ ਬੋਲੀਦਾ ਭਾਈ ਜਿਵੇਂ ਤੁਹਾਨੂੰ ਸਹੀ ਲੱਗੇ, ਪਰ ਇਹੋ ਜਿਹੇ ਸਿੰਘਾਂ ਦੀ ਤਾਂ ਬਾਂਹ ਫੜੋ। ਆਹ ਤੁਸੀਂ ਪਿਓ ਪੁੱਤ ਖੜੇ ਨੇ, ਘੱਟੋ ਘੱਟ ਇਹਨਾਂ ਨੂੰ ਤਾਂ ਨਾ ਐ ਹੋਣਾ ਪਵੇ ਵੀ ਨਹੀਂ ਯਾਰ ਸੰਸਥਾ ਸਾਡੇ ਨਾਲ ਨਹੀਂ ਖੜੀ। ਇਹ ਦੁਖਦਾਇਕ ਹੈ ਪੰਜਾਬ ਦੇ ਸਿੱਖੀ ਦੇ ਲਈ, ਬਹੁਤ ਮੈਂ ਕਹਿੰਦਾ ਇੱਕ ਸ਼ਰਮ ਵਾਲੀ ਗੱਲ ਹੈ।
ਤੇ ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਸੁੱਖ ਬਾਈ। ਆਪਾਂ ਇਹਨਾਂ ਨਾਲ ਵੀ ਗੱਲ ਕੰਟੀਨਿਊ ਕਰ ਲਈਏ, ਹੈ ਨਾ? ਬਾਈ ਜੀ, ਕਿਵੇਂ ਦੇਖਦੇ ਹੋ, ਕਿੰਨੀ ਉਮਰ ਹੈਗੀ ਤੁਹਾਡੀ ਔਰ ਜਿਹੜਾ ਇਹ ਕੰਮ ਕਰ ਰਹੇ ਹੋ, ਸ਼ਰਮ ਮਹਿਸੂਸ ਹੋ ਰਹੀ ਹੈ ਤੁਹਾਨੂੰ?
ਮੇਰੀ ਉਮਰ 14 ਸਾਲ ਆ ਜੀ। ਅਤੇ ਕੰਮ 'ਚ ਕਾਹਦੀ ਸ਼ਰਮ ਹੁੰਦੀ ਹੈ ਜੀ? ਇਹਦੇ ਤਾਂ ਕੋਈ ਸ਼ਰਮ ਨਹੀਂ। ਬਾਕੀ ਜਿਹੜਾ ਹੈਗਾ ਅਤੇ ਅਸੀਂ ਕੁਝ ਗਰੀਬੀ 'ਚੋਂ ਵੀ ਗੁਜ਼ਰੇ, ਬਾਕੀ ਇੰਨੇ ਕੁਝ ਦੇਖਿਆ ਕਿ ਪੰਜਾਬ ਦੇ ਕੁਛ ਨਹੀਂ ਬਚਿਆ। ਜਿਹੜੇ ਪੰਜਾਬੀ ਆ ਉਹ ਸਭ ਬਾਹਰ ਹੀ ਜਾਈ ਜਾਂਦੇ ਆ, ਕਿਸੇ ਨੂੰ ਤਾਂ ਅੱਗੇ ਆਉਣਾ ਹੀ ਪੈਣਾ ਸੀ। ਅਤੇ ਇਸ ਲਈ ਅਸੀਂ ਸੋਚਿਆ ਛੋਟੇ ਕੰਮ ਤੋਂ ਹੀ ਸਟਾਰਟ ਕਰੀਏ ਪਹਿਲਾਂ।
ਅੱਛਾ, ਤੁਹਾਡੇ ਜ਼ਿਹਨ 'ਚ ਖਿਆਲ ਨਹੀਂ ਹੁੰਦਾ, ਤੁਹਾਡੀ ਉਮਰ ਦੇ ਬੱਚੇ ਤਾਂ ਐਸਾ ਸਮਾਂ ਹੈਗਾ ਹੈ ਨਾ, ਹੱਡ ਚੀਰਵੀਂ ਠੰਡ ਆ, 8 ਵਜੇ ਦਾ ਸਮਾਂ ਹੋ ਗਿਆ ਆ, ਇਸ ਵੇਲੇ ਤਾਂ ਬੱਚੇ ਜਿਹੜੇ ਰਜਾਈਆਂ 'ਚ ਵੜ ਕੇ ਗੇਮਾਂ ਖੇਡਦੇ ਹੁੰਦੇ ਨੇ, ਫਿਰ ਤੁਹਾਨੂੰ ਇਹ ਕਿਵੇਂ ਮਹਿਸੂਸ ਹੋ ਰਿਹਾ ਜਿਹੜੇ ਬੱਚੇ ਗੇਮਾਂ ਖੇਡ ਰਹੇ ਨੇ ਤੁਸੀਂ ਇੱਥੇ ਕਿਰਤ ਕਰ ਰਹੇ ਹੋ?
ਬਸ ਵੀਰੇ, ਆਪਣੀ ਆਪਣੀ ਸੋਚ ਹੁੰਦੀ ਆ। ਬਾਕੀ ਜਿਹੜੇ ਨੇ ਰਜਾਈਆਂ 'ਚ ਪਏ ਨੇ ਉਹਨਾਂ ਨੂੰ ਕਿਰਤ ਕਰਨ ਦੀ ਕੀ ਲੋੜ, ਜਾਂ ਉਹਨਾਂ ਦੀ ਆਪ ਦੀ ਸੋਚ ਆ। ਬਾਕੀ ਅਸੀਂ ਜਿਹੜੇ ਸੰਸਕਾਰ ਨੇ ਸਾਡੇ, ਉਹ ਹਰ ਕਿਸੇ ਦੀ ਮਦਦ ਕਰਨੀ ਆਪਣੇ ਅਤੇ ਕਿਸੇ ਹੋਰ ਦੇ ਕੰਮ ਆਉਣਾ, ਬਸ ਆਹੀ, ਅਤੇ ਕਿਰਤ ਕਰਨੀ, ਹੱਕ ਦੀ ਕਮਾਈ ਖਾਣੀ ਅਤੇ ਮਿਹਨਤ ਕਰਨੀ।
ਅੱਛਾ, ਬਾਬੇ ਨਾਨਕ ਦੇ ਸਿਧਾਂਤ ਤੇ ਚੱਲ ਰਹੇ ਹੋ ਵੀ ਕਿਰਤ ਕਰਨਾ, ਨਾਮ ਜਪਣਾ ਔਰ ਵੰਡ ਛਕਣਾ।
ਹਾਂਜੀ ਹਾਂਜੀ।
ਅੱਛਾ ਜੀ। ਭਾਈ ਸਾਹਿਬ, ਇਹ ਜਿਵੇਂ ਹੁਣ ਤੁਸੀਂ ਗੁਰੂ ਘਰ ਦੇ ਵਿੱਚ ਸੇਵਾ ਨਿਭਾ ਰਹੇ ਸੀਗੇ ਤੇ ਕਹਿੰਦੇ ਗੁਰੂ ਘਰ ਦੇ ਵਜ਼ੀਰਾਂ ਦੀ ਸੈਲਰੀ ਬਹੁਤ ਘੱਟ ਆ, ਜਦੋਂ 4500 ਰੁਪਇਆ ਪ੍ਰਤੀ ਮਹੀਨਾ ਤੁਹਾਨੂੰ ਮਿਲਦਾ ਸੀਗਾ, ਫਿਰ ਉਦੋਂ ਗੁਜ਼ਾਰਾ ਕਿਵੇਂ ਹੁੰਦਾ ਸੀਗਾ ਜੀ?
ਭਾਜੀ, ਗੁਜ਼ਾਰਾ ਇੱਦਾਂ ਹੁੰਦਾ ਸੀ ਕਿ ਮੇਰੇ ਬੱਚੇ ਲਾਇਕ ਨੇ, ਆਹ ਤਬਲਾ ਵੀ ਵਜਾਉਂਦੇ ਨਾਲ ਨਾਲ ਛੋਟਾ ਵੀ ਕੀਰਤਨ ਕਰ ਲੈਂਦਾ ਸੀ ਤੇ ਕਿਤੇ ਬਾਹਰ ਜਾ ਕੇ ਵੀ ਪ੍ਰੋਗਰਾਮ ਕਰ ਲੈਂਦੇ ਸੀ। ਪਿੱਛੋਂ ਥੋੜ੍ਹਾ ਜਿਹਾ ਬਸ ਇਹਨਾਂ ਦਾ ਸਹਾਰਾ ਸੀ ਮੈਨੂੰ, ਕੈਸ਼ ਕਰਕੇ ਚਲੀ ਜਾ ਰਿਹਾ ਸੀ, ਸਿਰਫ ਦਾਲ ਰੋਟੀ।
ਅੱਛਾ, ਜ਼ਿਹਨ 'ਚ ਖਿਆਲ ਕਿਵੇਂ ਆਇਆ? ਜਿਵੇਂ ਗੁਰੂ ਘਰ ਤੋਂ ਤੁਸੀਂ ਨੌਕਰੀ ਛੱਡ ਕੇ ਆਉਂਦੇ ਹੋ, ਫਿਰ ਵਿਚਾਰ ਕਿਵੇਂ ਬਣਦਾ ਵੀ ਭਾਈ ਅਸੀਂ rehdi ਲਾਉਣੀ ਹੈ ਜਾਂ ਅਜਿਹਾ ਕੰਮ ਕਰਨਾ ਹੈ? ਜਦੋਂ ਗੁਰੂ ਘਰ ਚੋਂ ਨੌਕਰੀ ਛੱਡੀ ਸੀ, ਕੀ ਤੁਹਾਡੇ ਨਾਲ ਕੋਈ ਘਟਨਾ ਹੋਈ ਸੀਗੀ ਜੀ ਉੱਥੇ?
ਮੈਂ ਨੌਕਰੀ ਛੱਡੀ ਨਹੀਂ ਸੀ, ਇੱਕ ਹਾਦਸਾ ਹੀ ਸਮਝੋ ਉਹਨਾਂ ਨੇ ਵਰਤ ਲਿਆ ਸੀ। ਜਿਸ ਕਮੇਟੀ ਨੇ ਮੈਨੂੰ ਰੱਖਿਆ ਸੀ ਤਾਂ ਉਹਨਾਂ ਦੀ ਆਪਸ ਦੇ ਵਿਚਕਾਰ ਕਮੇਟੀ ਚੇਂਜ ਹੋ ਗਈ ਸੀ। ਕਮੇਟੀ ਚੇਂਜ ਹੋਣ ਦੇ ਬਾਅਦ ਵੀ 6 ਮਹੀਨੇ ਮੈਂ ਉੱਥੇ ਹੀ ਰਿਹਾ ਵਾਂ, ਕੋਈ ਗੱਲ ਨਹੀਂ ਕੀਤੀ ਉਹਨਾਂ ਨੇ ਮੇਰੇ ਨਾਲ। ਆਈ ਨਾਲ ਹੀ ਗੁਰਦੁਆਰਾ ਵਾ। ਤੇ ਉਹ ਅਚਾਨਕ ਜਦੋਂ ਉਹਨਾਂ ਦੇ ਬੋਰਡ ਦੇ ਪੇਪਰ ਆਏ ਤੇ ਇਹਨਾਂ ਦੀ ਇੱਕ ਵੱਡੀ ਭੈਣ ਆ, 16-17 ਸਾਲ ਦੀ ਕੁੜੀ ਆ ਉਹ ਵੀ, ਉਹ 10ਵੀਂ ਦੇ ਬੋਰਡ ਦੇ ਪੇਪਰ ਸੀ ਤੇ ਇਹਦੇ 8ਵੀਂ ਦੇ ਬੋਰਡ ਦੇ ਪੇਪਰ ਸੀ। ਤੇ ਉਦੋਂ ਮੈਨੂੰ ਕਹਿੰਦੇ ਜੀ ਤੁਸੀਂ ਸਮਾਨ ਚੱਕੋ ਆਪਣਾ।
ਸਮਾਨ ਚੱਕੋ ਜੀ, ਕੋਈ ਘਟਨਾ ਹੋ ਗਈ ਹੈ? ਕੋਈ ਘਟਨਾ ਹੋਈ ਹੋ ਗਈ ਜਾਂ ਐਂ ਹੀ ਕਹਿ ਦਿੱਤਾ?
ਮੈਂ ਕਿਹਾ ਜੀ ਨਾ ਨਾ ਨਾ, ਕੁਛ ਨਹੀਂ ਕਹਿ ਰਿਹਾ ਜੀ, ਇੱਦਾਂ ਵਾ ਅਸੀਂ ਆਪਣਾ ਗ੍ਰੰਥੀ ਰੱਖਣਾ, ਉਹ ਬਾਹਰੋਂ ਆ ਗਿਆ ਵਾ। ਤੇ ਮੈਂ ਕਿਹਾ ਇੱਦਾਂ ਦੀ ਤੂੰ ਗੱਲ ਹੀ, ਜਦੋਂ ਪਹਿਲੇ ਜਿਹੜਾ ਪਹਿਲਾ ਪ੍ਰਧਾਨ ਸੀ ਉਹਦੇ ਨਾਲ ਗੱਲ ਹੋਈ ਸੀ ਤੇ ਉਹਨੇ ਕਿਹਾ ਸੀ ਬਾਈ ਇੱਥੇ ਜਦੋਂ ਕੋਈ ਗ੍ਰੰਥੀ ਆ ਜਾਂਦਾ ਤੇ ਜਾਂਦਾ ਨਹੀਂ, 10-20 ਸਾਲ ਲਾ ਕੇ ਜਾਂਦਾ। ਤੇ ਮੈਂ 2 ਮਹੀਨੇ ਵੀ ਸਮਾਨ ਨਹੀਂ ਲਿਆਇਆ ਸੀ। ਮੈਂ ਕਹਿੰਦਾ ਰਿਹਾ ਬਾਰ-ਬਾਰ, ਮੈਂ ਕਿਹਾ ਵੇਖ ਲਓ ਜੀ ਇੱਦਾਂ ਨਾ ਹੋਵੇ 2-4 ਮਹੀਨੇ ਬਾਅਦ ਤੁਸੀਂ ਮੈਨੂੰ ਕਹਿ ਦਿਓ ਜਾਓ। ਤਾਂ ਉਹ ਪ੍ਰਧਾਨ ਨੇ ਕਿਹਾ ਬਿਲਕੁਲ ਨਹੀਂ, ਇੱਦਾਂ ਕੁਛ ਨਹੀਂ ਹੋਣਾ ਤੁਹਾਡੇ ਨਾਲ। ਤਾਂ 3 ਮਹੀਨੇ 4 ਮਹੀਨੇ ਬਾਅਦ ਉਹਨਾਂ ਦੀ ਕਮੇਟੀ ਸਮਝੋ ਸਰਕਾਰ ਚਲੀ ਗਈ, ਕਮੇਟੀ ਚੇਂਜ ਹੋ ਗਈ, ਦੂਜੀ ਕਮੇਟੀ ਆ ਗਈ। 4-5 ਮਹੀਨੇ ਬਾਅਦ ਉਹ ਕਹਿੰਦੇ ਨੇ ਕੁਛ ਨਹੀਂ, ਆਰਾਮ ਨਾਲ ਸਾਰਾ ਕੁਝ ਚੱਲ ਰਿਹਾ ਸੀ। ਤੇ ਮੈਂ ਜਾਣਾ ਸੀ ਕੰਮ ਤੋਂ, ਮੈਂ ਮੰਗੀ ਸੀ ਉਹਨਾਂ, ਮੈਂ ਕਿਹਾ ਛੁੱਟੀ 2 ਦਿਨ ਦੀ ਛੁੱਟੀ ਚਾਹੀਦੀ ਆ, ਕਿਤੇ ਆਉਣਾ ਜਾਣਾ ਹੁੰਦਾ ਹੀ ਆ। ਤਾਂ ਕਹਿੰਦਾ ਨਹੀਂ ਕੋਈ ਨਹੀਂ ਜੀ, ਤੁਸੀਂ ਇੱਦਾਂ ਕਰੋ ਪੱਕੇ ਚਲ ਜਾਓ ਤੇ ਸਾਡਾ ਗ੍ਰੰਥੀ ਆ ਰਿਹਾ। ਮੈਂ ਕਿਹਾ ਇੱਦਾਂ ਕਿੱਦਾਂ ਵੀ ਪੱਕੇ ਚੱਲ ਜਾਈਏ? ਮੈਂ 2 ਦਿਨ ਦੀ ਛੁੱਟੀ ਮੰਗੀ, ਉਹਦੇ ਬਦਲੇ ਉਹਨਾਂ ਨੇ ਕਿਹਾ ਵੀ ਆਪਣਾ ਕੋਈ ਬੰਦਾ ਛੱਡ ਦੇ। ਮੈਂ ਆਪਣੇ ਛੋਟੇ ਭਰਾ ਨੂੰ ਵੀ ਬੁਲਾਇਆ ਸੀ, ਉਹ ਕਿੱਥੇ ਲੱਗਿਆ ਹੋਇਆ ਸੀ। ਮੈਂ ਕਿਹਾ ਤੂੰ ਇੱਥੇ 2 ਦਿਨ ਫਿਰ ਮੈਂ ਆਪਣੇ ਜਾਣਾ ਕਿਤੇ ਪ੍ਰੋਗਰਾਮ 'ਤੇ, ਵਿਆਹ ਦੇ, ਕਿਸੇ ਦਾ ਵਿਆਹ ਸੀ ਕਿਸੇ ਦਾ। ਤਾਂ ਉਹਨਾਂ ਨੇ ਕਹਿਤਾ ਜੀ ਨਹੀਂ ਪੱਕਾ ਜਾਓ। ਮੈਂ ਕਿਹਾ ਪਹਿਲਾਂ ਤੁਸੀਂ ਕਿਹਾ ਸੀ ਵੀ ਬੰਦਾ ਛੱਡ ਦਿਓ ਤਾਂ ਮੈਂ ਬੰਦਾ ਬੁਲਾ ਲਿਆ, ਤਾਂ ਹੁਣ ਤੁਸੀਂ ਕਿਹਾ ਪੱਕੇ ਚੱਲ ਜਾਓ। ਫਿਰ ਆਪਣਾ ਪ੍ਰਧਾਨ ਹੈਗਾ ਪ੍ਰਿਤਪਾਲ ਸਿੰਘ ਪਾਰਸ, ਤੇ ਇਹ ਜਿਹੜੇ ਨਿਹੰਗਾ ਸਿੰਘਾਂ ਨਾਲ ਰਹਿੰਦੇ ਨੇ ਆਪਣਾ, ਇਹਨਾਂ ਨੇ ਫੋਨ ਕੀਤਾ, ਉਹ ਸਿੰਘ ਆ ਗਏ ਸੀ। ਤੇ ਫਿਰ ਇਕੱਲਾ ਪ੍ਰਧਾਨ ਹੀ ਉੱਥੇ ਬੈਠਾ ਰਿਹਾ, ਬਾਕੀ ਤਾਂ ਸਾਰੇ ਭੱਜ ਗਏ ਅੱਗ ਲਾਉਣ ਵਾਲੇ। ਫਿਰ ਪ੍ਰਧਾਨ ਚੁੱਪਚਾਪ ਬਹਿ ਗਿਆ, ਉਹਨਾਂ ਨੇ ਦਬਾ ਲਿਆ। ਫਿਰ ਸਿੰਘਾਂ ਨੇ ਕਿਹਾ ਸੀ ਬਾਈ ਦੱਸ ਹੁਣ ਤੈਨੂੰ ਇੱਥੇ ਚਾਹੀਏ ਤਾਂ 5 ਸਾਲ ਰੱਖ ਲਏ, 10 ਸਾਲ ਜਿੱਤਣ ਜਿੰਨਾ ਤੂੰ ਕਹਿ। ਮੈਂ ਕਿਹਾ ਹੁਣ ਮਨ ਟੁੱਟ ਗਿਆ, ਜਦੋਂ ਕੋਈ ਗਲਤੀ ਨਹੀਂ, ਕੋਈ ਗੱਲ ਹੀ ਨਹੀਂ। ਹੁਣ ਇਹਨਾਂ ਨੇ ਕਹਿਤਾ ਜੀ ਸਾਡਾ ਬੰਦਾ ਆ ਗਿਆ, ਜਦੋਂ ਕਮੇਟੀ ਚੇਂਜ ਹੋਏਗੀ ਤੇ ਗ੍ਰੰਥੀ ਦੀ ਕੀ ਗਲਤੀ ਇਹਦੇ ਚੋਂ? ਮਨ 'ਚ ਝਟਕਾ ਲੱਗਿਆ। ਕਮੇਟੀ ਤੁਹਾਡੀ ਆਪਸ ਵਿੱਚ ਲੜਾਈ, ਆਪਸ ਵਿੱਚ ਚੇਂਜ ਆ, ਇਹਦੇ ਵਿੱਚ ਗ੍ਰੰਥੀ ਦੀ ਕੀ ਗਲਤੀ ਆ? ਸਰਕਾਰਾਂ ਬਦਲਦੀਆਂ ਨੇ, ਕੋਈ ਸਰਕਾਰੀ ਜਿਨ੍ਹਾਂ ਦੀ ਨੌਕਰੀ ਹੁੰਦੀ, ਕੋਈ ਕਮਿਸ਼ਨਰ ਹੋਏ, ਪੁਲਿਸ ਵਾਲੇ, ਉਹ ਤਾਂ ਚੇਂਜ ਨਹੀਂ ਹੁੰਦੇ, ਤੇ ਅਸੀਂ ਕਿਉਂ ਚੇਂਜ ਹੋਈਏ?
ਅੱਛਾ, ਕਮੇਟੀ ਬਦਲਣ ਦੇ ਨਾਲ ਨਾਲ granthi singh ਵੀ ਬਦਲ ਦਿੱਤੇ ਉਹਨਾਂ ਨੇ।
ਉਹਨਾਂ ਮੈਂ ਕਿਹਾ ਮੈਨੂੰ ਕਹਿਤਾ, ਜਵਾਬ ਦੇਤਾ 4 ਮਹੀਨੇ ਬਾਅਦ ਜੀ ਸਾਡਾ ਬੰਦਾ ਆ ਗਿਆ ਤਾਂ ਤੁਸੀਂ ਜਾਓ।
ਅੱਛਾ, ਇਹ ਗੱਲ ਬਿਲਕੁਲ ਦਰੁਸਤ ਹੈ, ਇਹ ਗੱਲ ਬਿਲਕੁਲ ਸਹੀ ਹੈ ਜੀ। ਜੇ ਮੰਨ ਲਓ ਗੁਰੂ ਘਰ ਦੀ ਕਮੇਟੀ ਦੇ ਜਿਹੜੇ ਮੈਂਬਰ ਹੁੰਦੇ ਨੇ, ਜੇ granthi singh ਉਹਨਾਂ ਦੀ ਜੀ ਹਜ਼ੂਰੀ ਕਰੂਗਾ ਤਾਂ ਹੀ ਲੰਬੇ ਸਮੇਂ ਲਈ ਟਿਕਦਾ ਹੈ ਜੀ।
ਇਸ ਪਾਸੇ ਮੈਂ ਪੱਕਾ ਹਰ ਵਾਰ ਨਹੀਂ ਕਹਿ ਸਕਦਾ, ਕਿਉਂਕਿ ਸਾਰੀ ਉਂਗਲੀਆਂ ਬਰਾਬਰ ਨਹੀਂ ਹੁੰਦੀਆਂ। ਬਾਕੀ ਹਾਂ, ਇੱਕ ਦੋ ਵਾਰੀ ਹੋਇਆ ਮੇਰੇ ਨਾਲ ਇੱਦਾਂ, ਜਿਵੇਂ ਲਾਸਟ ਹੁਣ ਵੇਖ ਲਿਓ, ਲਾਸਟ ਜਿਵੇਂ ਹੋਇਆ ਮੇਰੇ ਨਾਲ। ਬਾਕੀ ਸਾਰੇ ਬਾਰੇ ਮੈਂ ਨਹੀਂ ਕਹਿ ਸਕਦਾ।
ਅੱਛਾ, ਤੇ ਵੈਸੇ ਇਸ ਤਰ੍ਹਾਂ ਦੀਆਂ ਚਰਚਾਵਾਂ ਹੁੰਦੀਆਂ ਨੇ ਵੀ ਭਾਈ ਕਮੇਟੀ ਦੀ ਜਿੰਨੀ ਦੇਰ ਜੀ ਹਜ਼ੂਰੀ granthi singh ਨਾ ਕਰੇ ਤਾਂ ਉਹ ਫਿਰ ਉਹਦੀ ਨੌਕਰੀ ਜਾ ਸਕਦੀ ਹੈ ਜਾਂ ਉਹਨੂੰ ਉੱਥੋਂ ਚੇਂਜ ਕੀਤਾ ਜਾ ਸਕਦਾ ਹੈ।
ਹਾਂਜੀ। ਨਹੀਂ ਨਹੀਂ, ਹੁਣ ਇਹ ਬਾਰੇ ਲੰਬੀ ਗੱਲ ਚਲੀ ਜਾਵੇਗੀ, ਇਹ ਬਾਰੇ ਮੈਂ ਨਹੀਂ ਕੁਝ ਕਹਿ ਸਕਦਾ।
ਅੱਛਾ ਅੱਛਾ ਜੀ।
ਹਾਂਜੀ ਹਾਂਜੀ।
ਅੱਛਾ, ਇਹ ਵਪਾਰ ਹੁਣ ਕੰਮ ਤੁਹਾਡਾ ਕਿਵੇਂ ਚੱਲ ਰਿਹਾ ਜੀ?
ਬਸ ਜੀ, ਜਿਵੇਂ ਜਿਵੇਂ ਸੁਖਪਾਲ ਜੀ ਵੀ ਆਏ, ਹੋਰ ਵੀ ਆਏ, ਤੇ ਇਹਨਾਂ ਦੀ ਕਿਰਪਾ ਨਾਲ ਹੁਣ ਵੇਖ ਰਹੇ ਹੋ ਕੰਮ ਸਹੀ ਚੱਲ ਰਿਹਾ ਹੁਣ।
ਅੱਛਾ ਅੱਛਾ ਜੀ।
ਬਾਕੀ ਮੈਂ ਇਹੀ ਕਹਾਂਗਾ ਕਿ ਜੀ ਹਾਂ ਜੀ, ਤੁਹਾਡੇ ਸਿਰ ਤੇ ਮੈਂ ਕੰਮ ਸ਼ੁਰੂਆਤ ਕੀਤਾ ਵਾ, ਤੇ ਸਾਥ ਦਿਓ ਮੇਰਾ, ਤਾਂ ਕਿ ਮੇਰੇ ਬੱਚੇ ਵੀ ਕਿਸੇ ਲਾਇਕ ਹੋ ਜਾਣ। ਬਸ ਜੀ, ਇਹੀ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵਾਂ ਕਿ ਇਸੇ ਤਰ੍ਹਾਂ ਮੇਰੀ ਮਦਦ ਕਰ ਦਿਓ ਬਸ, ਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਹੋਵੇਗਾ। ਜੋ ਤੁਹਾਡੀ ਮਤਲਬ ਸ਼ਰਧਾ ਹੋਵੇ, ਉਹ ਆ ਜਾਓ ਇੱਥੇ ਮੇਰੇ ਨਾਲ ਇੱਕ ਵਾਰੀ, ਚਾਹੇ 10 ਰੁਪਏ ਦਾ ਵੀ ਕੁਝ ਲੈ ਕੇ ਜਾਓਗੇ ਨਾ, ਤੇ ਮੇਰੇ ਲਈ ਬਹੁਤ ਵੱਡੀ ਗੱਲ ਹੋਵੇਗੀ। ਬਹੁਤ।
ਜ਼ਿਆਦਾਤਰ ਭਾਈ ਸਾਹਿਬ ਆਪਾਂ ਇਸ ਤਰ੍ਹਾਂ ਦੀਆਂ ਚਰਚਾਵਾਂ ਸੁਣਦੇ ਹਾਂ ਵੀ ਜਿਹੜਾ ਡਰਾਈਵਰ ਹੁੰਦਾ ਕਹਿੰਦਾ ਭਾਈ ਮੈਂ ਆਪਣਾ ਬੱਚਾ ਡਰਾਈਵਰੀ 'ਚ ਨਹੀਂ ਪਾਉਣਾ। ਜ਼ਿਆਦਾਤਰ granthi singh ਵੀ ਐਂ ਹੀ ਕਹਿੰਦੇ ਵੀ ਭਾਈ ਮੈਂ ਆਪਣਾ ਬੱਚਾ granthi singh ਵਾਲੇ ਲਾਈਨ 'ਚ ਨਹੀਂ ਪਾਉਣਾ।
ਇਸ ਗੱਲ ਬਾਰੇ ਮੈਂ 100% ਕਹਿ ਸਕਦਾ, ਕਿਸੇ ਗ੍ਰੰਥੀ ਤੋਂ ਪੁੱਛ ਲਓ ਬਈ ਤੁਸੀਂ ਆਪਣਾ ਬੱਚਾ ਗ੍ਰੰਥੀ ਬਣਾਓਗੇ, ਉਹਨੇ ਨਾ ਹੀ ਕਹਿਣਾ ਹੈ। ਤੇ ਮੈਂ ਸੋਚਣ ਵਾਲਾ ਵਾਂ ਕਿ ਆਉਣ ਵਾਲੇ ਟਾਈਮ 'ਚ ਜਿਵੇਂ ਪੰਜਾਬ ਵਿੱਚ ਪ੍ਰਵਾਸੀ ਬਦਲ ਜ਼ਿਆਦਾ ਭਈਏ ਲੋਕ ਵੱਧਦੇ ਜਾ ਰਹੇ ਨੇ, ਤੇ ਮੈਂ ਕਈ ਭਈਆਂ ਨੂੰ ਵੇਖਿਆ ਉਹ ਸਰਦਾਰ ਬਣ ਚੁੱਕੇ ਨੇ, ਤੇ ਉਹੀ ਗ੍ਰੰਥੀ ਜ਼ਿਆਦਾਤਰ ਫਿਰ ਬਣਨਗੇ, ਹੋਰ ਕੀ ਆ। ਕਿਉਂ ਗ੍ਰੰਥੀਆਂ ਨੂੰ ਤਾਂ ਕੋਈ ਖਾਸ ਸਪੋਰਟ ਮੇਰੇ ਖਿਆਲ ਮਿਲ ਨਹੀਂ ਰਿਹਾ। ਕਿਉਂ ਜਿਸ ਗ੍ਰੰਥੀ ਨਾਲ ਪੁੱਛ ਲਈਏ ਬਈ ਤੂੰ ਆਪਣਾ ਬੱਚੇ ਕਿੱਥੇ ਲਾਵੇਗਾ, ਗ੍ਰੰਥੀ ਬਣਾਵੇਗਾ, ਉਹਨੇ ਇੱਕੋ ਜਵਾਬ ਦੇਣਾ ਜੀ ਨਹੀਂ। ਇਸ ਪਾਸੇ ਮੈਂ ਕਹਿ ਸਕਦਾ ਹਾਂ ਵੀ 80% 70% ਗ੍ਰੰਥੀ ਇਹ ਗੱਲ ਕਹਿੰਦਾ ਹੀ ਆ। ਜਿਹੜਾ ਪ੍ਰਬੰਧਕ ਵੱਡੀ ਕਮੇਟੀ ਦਾ, ਸ਼੍ਰੋਮਣੀ ਕਮੇਟੀ ਦਾ ਗ੍ਰੰਥੀ ਹੋਵੇ, ਜੇ ਉਹਨਾਂ ਦੀ ਤਨਖਾਹਾਂ ਚੰਗੀਆਂ ਨੇ ਤੇ ਉਹਨਾਂ ਦੇ ਬਾਰੇ ਮੈਂ ਨਹੀਂ ਕਹਿ ਸਕਦਾ। ਬਾਕੀ ਜਿਹੜੇ ਆਮ ਗੁਰਦੁਆਰੇ ਨੇ, ਸਿੰਘ ਸਭਾ ਹੋ ਗਏ, ਰਵਿਦਾਸੀ ਹੋ ਗਏ, ਇਹਨਾਂ ਦੇ ਗ੍ਰੰਥੀ ਕਦੇ ਨਹੀਂ ਕਹਿਣਗੇ।
ਅੱਛਾ, ਇੱਥੇ ਕੰਮ ਵਧੀਆ ਚੱਲ ਰਿਹਾ ਹੈ, ਪ੍ਰਮਾਤਮਾ ਦੀ ਮਿਹਰ ਹੈ, ਵਧੀਆ ਚੱਲ ਰਿਹਾ ਜੀ?
ਬਿਲਕੁਲ, ਮੇਰਾ ਕੰਮ ਠੱਪ ਸੀ, ਨਹੀਂ ਚੱਲਦਾ ਸੀ, 200 300 ਦਾ ਕੰਮ ਚੱਲਦਾ ਸੀ, ਲੇਕਿਨ ਜਦੋਂ ਤੋਂ ਸੁਖਪਾਲ ਜੀ, ਆਪ ਜੀ, ਇੱਕ ਦੋ ਵੀ ਪੱਤਰਕਾਰ ਹੋਰ ਆਏ, ਵੀਡੀਓ ਵਾਇਰਲ ਹੋਈ ਆ, ਉਹਦੇ ਬਾਅਦ ਮੈਨੂੰ ਪੂਰਾ ਸਾਥ ਦਿੱਤਾ ਪੰਜਾਬ ਨੇ, ਪੂਰੇ ਜਗਰਾਉਂ ਨੇ ਸਾਥ ਦਿੱਤਾ ਵਾ, ਤੇ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਜੀ। ਬਹੁਤ ਹੱਥ ਜੋੜ ਕੇ ਮੈਂ ਮੇਰੇ ਵੱਲੋਂ, ਮੇਰੇ ਬੱਚਿਆਂ ਵੱਲੋਂ ਬਹੁਤ ਕਿਰਪਾ ਕੀਤੀ ਉਹਨਾਂ ਨੇ ਮੇਰੇ।
ਅੱਛਾ, ਪੰਜਾਬ ਦੇ ਤਮਾਮ ਲੋਕ ਤੁਹਾਨੂੰ ਦੇਖ ਰਹੇ ਨੇ ਇਸ ਚੈਨਲ ਦੇ ਮਾਧਿਅਮ ਰਾਹੀਂ, ਕੀ ਤੁਹਾਨੂੰ ਜ਼ਰੂਰਤ ਹੈ ਕਿਸੇ ਚੀਜ਼ ਦੀ? ਜੇ ਮੰਨ ਲਓ ਤੁਸੀਂ rehdi ਚਲਾ ਰਹੇ ਹੋ, ਤੁਹਾਡੇ ਬੱਚੇ ਵੀ ਹੈਗੇ ਨੇ, ਫਿਊਚਰ ਦੇ ਵਿੱਚ ਜੇ ਤੁਹਾਡੀ ਕੋਈ ਮਦਦ ਕਰਨੀ ਚਾਹੁੰਦਾ ਹੈ ਤਾਂ ਉਹਨਾਂ ਤੋਂ ਕੀ ਮਦਦ ਲੈਣੀ ਚਾਹੋਗੇ ਜੀ?
ਭਾਜੀ ਮਦਦ ਕੀ ਆ, ਇਹ rehdi ਜਿਹੜੀ ਆ ਕਿਰਾਏ ਦੀ ਆ, ਮੇਰੇ ਕੋਲ ਕੋਈ ਖਾਸ ਆਪਣਾ ਬਜਟ ਹੈ ਨਹੀਂ।
ਅੱਛਾ ਜੀ।
ਜੋ ਕੁਛ ਆਈ ਆ ਮੇਰੇ ਕੋਲ ਜ਼ਿਆਦਾਤਰ 2000, ਕਦੇ 1800, 2000 ਇੰਨਾ ਕੁ ਹੈਗਾ ਮੇਰੇ ਕੋਲ ਬਸ, ਇਸ ਤੋਂ ਜ਼ਿਆਦਾ ਕੁਛ ਨਹੀਂ ਆ।
ਮੈਂ ਜਦੋਂ ਦਾ ਗੁਰਦੁਆਰਾ ਛੱਡਿਆ, ਮੈਂ ਕਦੇ 4000 ਇਕੱਠਾ ਨਹੀਂ ਵੇਖਿਆ। ਬਸ ਇਹ ਘਰ ਚੱਲ ਰਿਹਾ, ਆਪਣਾ ਸਮਾਨ ਲੈ ਲਿਆ, ਜਾ ਕੇ ਸਮਾਨ ਲੈ ਲਿਆ, ਬਾਕੀ ਇਹਨਾਂ ਦੇ ਜਿਹੜੇ ਚਟਣੀਆਂ ਵਗੈਰਾ, ਮਾਇਨੀਜ਼ ਵਗੈਰਾ ਆਏ ਨਹੀਂ, ਇਹ ਲੈ ਲਓ। ਬਸ 200 300 ਜਿਹੜਾ ਬਚ ਗਿਆ, 400 ਉਹ ਆਪਣਾ ਘਰ ਚਲਾ ਲਿਆ।
ਹਾਂਜੀ ਹਾਂਜੀ ਹਾਂਜੀ
ਬਾਕੀ ਜਿਹੜਾ ਮਦਦ ਕਰਨਾ ਚਾਹਵੇ ਤੇ ਮੈਂ ਚਾਹਾਂਗਾ ਕੋਈ rehdi ਬਣਵਾ ਦੇ ਕੋਈ ਵੱਡੀ ਜੀ।
ਬਿਲਕੁਲ ਬਿਲਕੁਲ। ਤਾਂ ਸੁੱਖ ਬਾਈ, ਅੰਤ ਦੇ ਵਿੱਚ ਜਿਹੜੇ ਦਰਸ਼ਕ ਦੇਖ ਰਹੇ ਨੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਕੋਈ rehdi ਜੀ ਹੋਵੇ ਤੇ।
ਮੰਨ ਲਓ ਜਿਹੜੇ ਲੋਕ ਕੰਮ ਨੂੰ ਛੋਟਾ ਸਮਝਦੇ ਨੇ ਵੀ ਭਾਈ ਪੰਜਾਬ ਦੇ ਵਿੱਚ ਤਾਂ ਕੰਮ ਹੀ ਹੈ ਨਹੀਂ, ਚਾਹੇ ਆਪਾਂ ਅਰਬ ਮੁਲਕਾਂ ਵੱਲ ਚੱਲ ਜਾਈਏ ਜਾਂ ਡੋਂਕੀ ਲਾ ਕੇ ਜਾਂ ਇਲੀਗਲ ਤਰੀਕਿਆਂ ਰਾਹੀਂ ਵੀ ਦੂਸਰੀ ਕੰਟਰੀ ਦੇ ਵਿੱਚ ਦਾਖਲ ਹੁੰਦੇ ਨੇ, ਉਹਨਾਂ ਲੋਕਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਮੈਂ ਇਹ ਕਹਿਣਾ ਚਾਹਾਂਗਾ ਕਿ ਕੰਮ ਕਦੇ ਕੋਈ ਵੀ ਛੋਟਾ ਨਹੀਂ ਹੁੰਦਾ, ਉਹ ਚਾਹੇ ਕੋਈ ਵੀ ਹੋਵੇ। ਹੁਣ ਮੇਰੇ ਨਾਲ ਮੇਰਾ ਵੀਰ ਜੂਸ ਵਾਲੇ ਨੇ, ਹੋਰ ਨੇ, ਰਾਜਾ ਸਾਹਿਬ ਨੇ, ਉਹਨਾਂ ਦੇ ਕੋਈ ਵੀ ਕੰਮ ਕਦੇ ਛੋਟਾ ਨਹੀਂ ਹੁੰਦਾ, ਚਾਹੇ ਉਹ ਕਿਸੇ ਤਰ੍ਹਾਂ ਦਾ ਹੋ, ਪਰ ਕੰਮ ਹੋਵੇ, ਕਿਰਤ ਹੋਵੇ, ਕਦੇ ਛੋਟੀ ਨਹੀਂ ਹੁੰਦੀ। ਮੈਂ ਵੀ ਤਾਂ ਕਰ ਰਿਹਾ ਵਾਂ।
ਕੰਮ ਛੋਟਾ ਵੱਡਾ ਨਹੀਂ, ਬੰਦੇ ਦੀ ਸੋਚ ਹੈ ਵੱਡੀ ਛੋਟੀ।
ਬੰਦੇ ਦੀ ਸੋਚ ਛੋਟੀ ਵੱਡੀ ਹੋ ਸਕਦੀ ਆ। ਹਾਂ, ਬਾਕੀ ਜਿਨ੍ਹਾਂ ਨੇ ਜ਼ਿਆਦਾ ਪੜ੍ਹਾਈ ਕੀਤੀ ਆ, ਉਹਨਾਂ ਨੂੰ ਕਦੇ ਕਦੇ ਸ਼ਰਮ ਵੀ ਆਉਂਦੀ ਆ ਤੇ ਵੀਰ ਜੀ ਕੁਛ ਤਾਂ ਪੜ੍ਹਿਆ ਲਿਖਿਆ ਮੈਂ ਵੀ ਆ, ਤਾਂ ਮੈਂ ਆਪਣੇ ਬੱਚਿਆਂ ਨੂੰ ਪੜ੍ਹਾਇਆ ਵਾ। ਉਦੋਂ ਮੇਰੇ ਬਾਪ ਨੇ ਪੜ੍ਹਾਇਆ ਸੀ ਮੈਨੂੰ 12ਵੀਂ ਤੱਕ।
ਅੱਛਾ ਅੱਛਾ।
ਮੈਂ ਵੀ 12ਵੀਂ ਤੱਕ ਪੜ੍ਹਿਆ ਹੋਇਆ ਵਾਂ।
ਚਲੋ।
ਤੇ ਅੱਜ 37 38 ਸਾਲ ਉਮਰ ਮੇਰੀ ਵੀ ਹੈ, 40 ਸਾਲ ਦੇ ਲਗਭਗ। ਤੇ ਮੈਂ ਵੀ।
ਚਲੋ, ਬਹੁਤ ਵਧੀਆ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਮਾਂ ਦੇਣ ਲਈ। ਤਾਂ ਆਪਾਂ ਸੁੱਖ ਬਾਈ ਨਾਲ ਅੰਤ ਦੇ ਵਿੱਚ ਗੱਲ ਕਰਦੇ ਹਾਂ। ਸੁੱਖ ਬਾਈ, ਇਸ ਸਾਈਡ ਆ ਜਾਓ।
ਜੀ।
ਤਾਂ ਜਿਹੜੇ ਲੋਕ ਇਸ ਵੀਡੀਓ ਨੂੰ ਦੇਖ ਰਹੇ ਨੇ, ਮੈਂ ਪਹਿਲਾਂ ਵੀ ਤੁਹਾਡੇ ਨਾਲ ਗੱਲ ਕੀਤੀ, ਕੰਮ ਨੂੰ ਛੋਟਾ ਵੱਡਾ ਸਮਝਦੇ ਨੇ, ਪ੍ਰਵਾਸ ਵੱਲ ਜ਼ਿਆਦਾ ਧਿਆਨ ਹੈ ਲੋਕਾਂ ਦਾ, ਕਿਉਂਕਿ ਮਾਨਸਿਕਤਾ ਅਜਿਹੀ ਬਣੀ ਹੈ, ਪਤਾ ਨਹੀਂ ਬਾਹਰ ਖੜੇ ਦਰਖਤਾਂ ਨੂੰ ਨੋਟ ਲੱਗਦੇ ਆ, ਲੋਕਾਂ ਦੀ ਇਹ ਸੋਚਣੀ ਬਣੀ ਹੋਈ ਹੈ।
ਬਿਲਕੁਲ।
ਉਹਨਾਂ ਲੋਕਾਂ ਬਾਰੇ ਤੁਹਾਡਾ ਕੀ ਕੀ ਖਿਆਲ ਹੈ ਔਰ ਅੰਤ ਦੇ ਵਿੱਚ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਤਾਂ ਯਾਰ, ਦੇਖੋ ਭਰਾਵੋ, ਤੁਹਾਨੂੰ ਮੈਂ ਸਿੱਧਾ ਕਹਿਣਾ, ਅੱਜ ਆ ਜਾਓ, ਕੱਲ੍ਹ ਆ ਜਾਓ, ਆਖਰ ਵਾਪਸ ਇਸ ਵਤਨ ਆਉਣਾ ਹੀ ਪੈਣਾ ਹੈ, ਪੰਜਾਬ ਵਤਨ ਆਉਣਾ ਹੀ ਪੈਣਾ ਹੈ। ਆ ਕੇ ਪੰਜਾਬ ਨੂੰ ਸਾਂਭੋ, ਪੰਜਾਬ ਖਾਲੀ ਹੋ ਚੱਲਿਆ। ਗੂਗਲ ਸਰਚ ਕਰ ਲਿਓ, ਪੰਜਾਬ ਦੇ ਵਿੱਚ ਡੀਸੀ ਦੇਖ ਲਿਓ ਕਿੰਨੇ ਪੰਜਾਬੀ ਨੇ। ਗੂਗਲ ਸਰਚ ਕਰ ਲਿਓ, ਪੰਜਾਬ ਦੇ ਵਿੱਚ ਵੱਡੇ ਅਫਸਰ ਦੇਖਿਓ ਕਿੰਨੇ ਅਸੀਂ ਘੱਟ ਰਹਿ ਚੱਲੇ। ਜੇ ਪੀਸੀਐਸ ਵਰਗੇ ਟੈਸਟ ਕਰੋਗੇ ਆ ਕੇ ਤਾਂ ਪੰਜਾਬ ਸਾਂਭੋਗੇ। ਤੇ ਮੇਰੀ ਇਹਨਾਂ ਲਈ ਜ਼ਰੂਰੀ ਗੱਲ ਆ, ਥੋੜ੍ਹਾ ਜਿਹਾ ਪਿੱਛੇ ਕਰਕੇ ਆ ਨੰਬਰ ਹੈ ਇਹਨਾਂ ਦਾ, ਮੋਬਾਈਲ ਨੰਬਰ ਇੱਥੇ ਲਿਖਿਆ ਸਿੱਧਾ। ਯਾਰ ਇਹਨਾਂ ਦੀ ਜੇ ਤੁਸੀਂ ਕੋਈ ਮਦਦ ਕਰ ਸਕੋ, ਖਾਲਸਾ ਜੀ ਦੀ ਕੋਈ ਵੀ, ਤੁਸੀਂ ਇਹਨਾਂ ਦੇ ਬੇਟੇ ਦੇਖ ਲਏ, ਮੈਂ ਇਹ ਨਹੀਂ ਕਹਿ ਰਿਹਾ ਵੀ ਹਾਂ ਭਾਈ ਇਹ ਕੰਮ ਨਹੀਂ ਕਰ ਸਕਦੇ, ਕੰਮ ਕਰ ਰਹੇ ਨੇ। ਕੰਮ ਨੂੰ ਥੋੜ੍ਹਾ ਹੋਰ ਮਾਡਰਨ ਬਣਾਉਣ ਦੇ ਲਈ ਮੰਨ ਲਓ ਇਹਨਾਂ ਦੀ rehdi ਵਧੀਆ ਬਣ ਜਾਵੇ ਤਾਂ ਇਸ ਨੰਬਰ ਤੇ ਸਿੱਧਾ ਤੁਸੀਂ ਇਹਨਾਂ ਨਾਲ ਸੰਪਰਕ ਕਰੋਗੇ, ਸਰਦਾਰ ਜੀ ਫੋਨ ਚੱਕਣਗੇ। ਮੇਰੀ ਤਾਂ ਬੇਨਤੀ ਇੰਨੀ ਕੁ ਹੈ, ਕੋਈ NRI ਭਰਾ ਤੁਹਾਡੇ ਨਾਲ ਜੁੜੇ ਨੇ, ਕੋਈ ਪੰਜਾਬ ਵਾਲਾ, ਇਹਨਾਂ ਦੀ ਕੁਛ ਨਾ ਕੁਛ ਮਦਦ ਕਰ ਸਕੋ ਤਾਂ ਜ਼ਰੂਰ ਇਸ ਨੰਬਰ ਤੇ ਸੰਪਰਕ ਕਰੋ।
ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ ਬਹੁਤ ਬਹੁਤ। ਬਿਲਕੁਲ ਜੀ, ਇਹ ਸਨ ਸਾਡੇ ਨਾਲ sukh jagraon ਜੀ ਤੇ ਨਾਲ ਸਰਦਾਰ ਸਾਹਿਬ ਉਹਨਾਂ ਦੇ ਤੁਸੀਂ ਵਿਚਾਰ ਸੁਣੇ। ਕੁਝ ਸਮਾਂ ਸੀਗਾ ਇਹ ਗੁਰੂ ਘਰ ਦੇ ਵਿੱਚ granthi singh ਦੀ ਜਿਹੜੀ ਸੇਵਾ ਨਿਭਾ ਰਹੇ ਸੀਗੇ, ਸੈਲਰੀ ਘੱਟ ਹੋਣ ਕਾਰਨ ਇਹਨਾਂ ਨੇ ਆਪਣਾ ਕਾਰੋਬਾਰ ਸ਼ੁਰੂ ਕੀਤਾ ਤਾਂ ਸੰਤੁਸ਼ਟ ਨੇ। ਬਾਬੇ ਨਾਨਕ ਦੇ ਸਿਧਾਂਤ ਕਿਰਤ ਕਰੋ, ਨਾਮ ਜਪੋ ਔਰ ਵੰਡ ਛਕੋ ਦੇ ਸਿਧਾਂਤਾਂ ਤੇ ਚੱਲ ਰਹੇ ਨੇ। ਤਾਂ ਬਹੁਤ ਸਾਰੇ ਲੋਕ ਜਿਹੜੇ ਇਸ ਇੰਟਰਵਿਊ ਨੂੰ ਦੇਖ ਰਹੇ ਨੇ, ਉਹਨਾਂ ਤੱਕ ਇਹਨਾਂ ਨੇ ਸੁਨੇਹਾ ਵੀ ਪਹੁੰਚਾਇਆ ਵੀ ਭਾਈ ਕੰਮ ਛੋਟਾ ਵੱਡਾ ਨਹੀਂ ਹੁੰਦਾ, ਬੰਦੇ ਦੀ ਸੋਚ ਹੈ ਜਿਹੜੀ ਉਹ ਵੱਡੀ ਛੋਟੀ ਹੁੰਦੀ ਹੈ। ਤਾਂ ਪੰਜਾਬ ਦੇ ਵਿੱਚ ਹੀ ਰਹਿ ਕੇ ਆਪਣਾ ਚੰਗਾ ਕਾਰੋਬਾਰ ਕਰਨਾ ਚਾਹੀਦਾ ਤਾਂ ਜੋ ਪ੍ਰਵਾਸ ਨੂੰ ਰੋਕਿਆ ਜਾ ਸਕੇ। Punjabi lok channel ਦੇ ਲਈ ਸਿਮਰਨਜੀਤ ਸਿੰਘ ਢਿੱਲੋਂ, ਜਗਰਾਉਂ।